ਸਾਡਾ ਪਰਿਵਾਰ ਆ ਵੀ ਆ, ਜਿਹੜਾ ਇਹ ਪਰਿਵਾਰ ਆ, ਹੁਣ ਇੱਕ ਸੌ ਵੀਹ ਬੰਦੇ ਇੱਥੇ ਰਹਿ ਰਹੇ, ਇਹ ਵੀ ਮੇਰਾ ਪਰਿਵਾਰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ।
ਮੈਂ ਇਹ ਇਹਨਾਂ ਨੂੰ ਵੀ ਤਵ- ਇਹਨਾਂ ਨੂੰ ਵੀ ਤਵੱਜੋ ਨਹੀਂ ਦੇਣੀ, ਮੇਰੇ ਉਹ ਵੀ ਪਰਿਵਾਰ। ਹਾਂਜੀ
ਤੁਹਾਡਾ ਪਿਛੋਕੜ ਦੇ ਬਾਰੇ ਥੋੜਾ ਦੇਖਿਆ ਤਾਂ ਇਹ ਜਿਹੜੀਆਂ ਦੋਨੇ ਲਾਈਨਾਂ ਬੜੀ ਡਿਫਰੈਂਟ ਜਿਹੀਆਂ ਸੀਗੀਆਂ।
ਹਾਂਜੀ।
ਪਿਛੋਕੜ ਤੁਹਾਡਾ ਥੋੜਾ ਜਿਹਾ ਬਿਲਕੁਲ ਹੀ ਹਟ ਕੇ ਸੀਗਾ, ਜਿਸ ਤਰ੍ਹਾਂ ਨਾਰਮਲ ਆਪਣਾ ਯੂਥ ਚੱਲਦਾ ਹੀ ਹੈ ਤੇ ਉਸ ਸਾਈਡ ਨੂੰ ਥੋੜਾ ਜਿਹਾ ਆਪਾਂ ਤੁਰਨਾ ਥੋੜਾ ਗਲਤ ਤਰੀਕੇ ਨਾਲ ਆਪਾਂ ਜਿਸ ਤਰ੍ਹਾਂ ਸੀਗਾ, ਤੇ ਹੁਣ ਤੁਹਾਡੀ ਸੇਵਾ ਜਿਹੜੀ ਬਿਲਕੁਲ ਹੀ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆਇਆ ਆ, ਉਹ ਚੇਂਜ ਕਿਸ ਤਰ੍ਹਾਂ ਆਇਆ ਤੁਹਾਡੇ ਵਿੱਚ, ਉਹ ਥੋੜਾ?
ਹਾਂਜੀ ਹਾਂਜੀ। ਕਿਉਂਕਿ ਪੇਡ ਬੰਦਾ ਨਾ, ਤੇ ਸਰਕਾਰਾਂ ਨੇ ਵੀ ਲਾਏ ਹੋਏ ਸੀ, ਐਨਡੀਆਰਐਫ ਫੌਜ ਵੀ ਲੱਗੀ, ਤਨਖਾਹ ਤੇ ਹੀ ਆ ਨਾ।
ਹਾਂ ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਗੱਲ ਜਿਹੜੀ ਉਹ ਸੇਵਾ ਨਾ, ਉਹ ਹੈਗੀ ਭਾਵਨਾ ਵਾਲੀ, ਵੀ ਕਿਹਦੇ ਦਿਲ ਚ ਭਾਵਨਾ ਵਾ।
ਓਕੇ। ਪੰਜ ਸੌ ਦਿੱਤਾ ਤਾਂ ਉਹ ਸਾਢੇ ਚਾਰ ਸੌ ਲੱਗਣਾ, ਪੰਜਾਹ ਇਹਨਾਂ ਨੇ ਇੱਦਾਂ ਕਰ ਦੇਣੇ, ਤਾਂ ਉਹ ਲੋਕਾਂ ਦੀਆਂ ਗਲਤ ਧਾਰਨਾਵਾਂ ਕਿਸ ਤਰ੍ਹਾਂ ਦੇਖਦੇ ਤੁਸੀਂ?
ਕਹਿਣਾ ਕੋਈ ਅਹ, ਮਕਾਨ ਲੈ ਕੇ ਵੀ ਜਾਣਾ, ਜੇ ਕਿਸੇ ਦੀ ਡੈਥ ਵੀ ਹੋ ਜਾਣੀ ਤੇ ਉਹ ਗੱਡੀਆਂ 'ਚ ਆਪਣੇ ਵਾਲੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਹੁੰਦੇ ਸੀ। ਇਹ ਚੀਜ਼ਾਂ ਬਹੁਤ ਘਰ ਕਰਦੀਆਂ ਰਹੀਆਂ ਵੀ ਯਾਰ ਆਪਾਂ ਵੀ ਇਹਨਾਂ ਦਾ ਸਾਡਾ ਕੋਈ ਰਿਸ਼ਤਾ ਨਹੀਂ, ਪਰ ਫਿਰ ਵੀ ਆਪਾਂ ਇੱਕ ਇਨਸਾਨੀਅਤ ਨਾਤੇ ਕਿਸੇ ਦੀ ਮਦਦ ਕਰਦੇ ਹਾਂ।
ਹੂੰ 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 ਬਿਲਕੁਲ।
ਭਾਜੀ ਮੈਨੂੰ ਕਿਹਾ ਤਾਂ ਨਹੀਂ ਕਿਸੇ ਨੇ, ਮੈਨੂੰ ਮੈਨੂੰ ਕੋ ਫੋਨ ਕਰਕੇ ਉਹ ਹਿਸਾਬ ਦੇ, ਪਰ ਮੇਰਾ ਫਰਜ਼ ਬਣਦਾ ਨਾ, ਕਿਉਂਕਿ ਮੈਂ ਆਪਾਂ ਸੇਵਾਵਾਂ ਕੀਤੀਆਂ, ਸਾਨੂੰ ਕੋਈ ਆਇਆ ਤੇ ਸਾਨੂੰ ਵੀ ਪਤਾ ਲੱਗ ਜਾਣਾ ਸਾਡੇ ਲੱਗੇ ਕਿੱਥੋਂ। ਗੱਲਬਾਤ ਹੋਈ ਤਾਂ ਪਤਾ ਲੱਗਾ ਵੀ ਉਹ ਜਦੋਂ ਟਾਈਮ ਸੀਗਾ ਨਾ, ਜਦੋਂ ਉਹਦੀ ਤੋਂ ਉਦੋਂ ਪੈਗ ਲਾ ਕੇ ਆਉਂਦਾ ਸੀ ਤੇ ਆਪਣੀ ਘਰ ਵਾਲੀ ਦੇ ਬੀੜੀ ਪੀ ਕੇ ਤੇ ਤਾਂ ਭਜਾਉਂਦਾ ਹੁੰਦਾ ਸੀ ਰਾਤ।
ਹਾਂਜੀ। ਪਰ ਇੱਕ ਆਹ ਮੰਦਭਾਗੀ ਘਟਨਾ ਬੜੀ ਇੱਕ ਹੋਈ ਆ ਆਪਣੇ ਰਾਜਵੀਰ ਜਵੰਦਾ ਜੀ ਦਾ, ਬੜਾ ਭਿਆਨਕ ਐਕਸੀਡੈਂਟ ਹੋਇਆ ਹੈ ਤੇ ਹਜੇ ਵੀ ਉਹ ਆਈਸੀਯੂ ਦੇ ਵਿੱਚ ਹੀ ਬੈਠੇ ਹੋਏ ਆ।
ਹਾਂਜੀ ਹਾਂਜੀ
ਤੇ ਉਹਦੇ ਵੀ ਮੈਂ ਚਾਹਾਂਗਾ ਕਿ ਜਿਵੇਂ ਹੁਣ ਆਪਣਾ ਆਸ਼ਰਮ ਹੈਗਾ, ਆਪਾਂ ਉਹਨਾਂ ਦੀ ਅਰਦਾਸ ਵੀ ਜ਼ਰੂਰ ਆਪਾਂ।
ਹਾਂਜੀ ਬਾਈ ਜੀ, ਹਾਂਜੀ। ਉਹਨਾਂ ਦੀ ਨਾ ਜਿੱਦਣ ਹੀ ਹੋਇਆ ਉਦਣ ਹੀ ਅਰਦਾਸ ਬੇਨਤੀ ਤਾਂ ਮੈਂ ਉੱਥੇ ਸੀ ਤੇ ਮੈਂ ਕਹਿ ਕੇ ਪੁਰਸ਼ੋਤਮ ਭਾਜੀ ਨੂੰ ਕਰਵਾਤੀ, ਮਹਾਰਾਜ ਦੇ ਸਾਰੇ ਹੀ ਸਾਡੇ ਪਰਿਵਾਰ ਵੱਲੋਂ ਕੀਤੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Harkrishann ਟਾਕ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੇ ਪਾਡ ਪੋਡਕਾਸਟ ਦੇ ਵਿੱਚ ਆਪਾਂ ਸਟਾਰਟਿੰਗ ਕਰਨ ਤੋਂ ਪਹਿਲਾਂ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਅੱਜ ਦਾ ਜੋ ਸਾਡਾ ਧੁਰਾ ਟੁਕੇ ਟਿਕਿਆ ਹੋਇਆ ਹੈ, ਉਹ ਤੇ ਬਹੁਤ ਵੱਡੀ ਜਿਹੜੀ ਗੱਲ ਹੈਗੀ ਉਹ ਹੈਗੀ ਇੱਕ ਸੇਵਾ ਦੇ ਉੱਪਰ, ਕਿ ਸੇਵਾ ਸੁਸਾਇਟੀਜ਼ ਵਗੈਰਾ, ਸੰਸਥਾਵਾਂ ਵਗੈਰਾ ਸੇਵਾ ਦੇ ਵਿੱਚ ਜੁੜੀਆਂ ਹੋਈਆਂ, ਔਰ ਸੇਵਾ ਦੇ ਉੱਪਰ ਜਿਹੜੀ ਚੀਜ਼ ਲੱਗੀ ਹੋਈ ਆ ਉਹ ਬਹੁਤ ਵੱਡੀ ਗੱਲ ਹੈ। ਔਰ ਉਸੇ ਸੇਵਾ ਦੇ ਵਿੱਚ ਇੱਕ ਐਸੇ ਇਨਸਾਨ ਹਨ ਜੋ ਜਿਨ੍ਹਾਂ ਵੱਲੋਂ ਕਿ ਸੇਵਾ ਦੀ ਆਪਾਂ ਕੋਈ ਮਿਸਾਲ ਦੇ ਹੀ ਨਹੀਂ ਸਕਦੇ। ਉਹਨਾਂ ਦੀ ਸੇਵਾ ਅਗਰ ਗੱਲ ਕੀਤੀ ਜਾਵੇ ਤੇ ਆਪਾਂ ਪਿੱਛੇ ਜੇ ਇੱਕ ਸਨਮਾਨ ਸਮਾਰੋਹ ਦੇਖ ਕੇ ਆਏ ਸੀਗੇ ਤੇ ਸਾਡਾ ਆਪਣਾ ਮਨ ਭਰ ਗਿਆ ਸੀਗਾ ਕਿ ਸੇਵਾ ਜੋ ਆਪਾਂ ਦਿਲੋਂ ਕਰਦੇ ਹਾਂ ਉਹ ਕੀ ਚੀਜ਼ ਹੈ। ਸੋ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਡੇ ਨਾਲ ਆਪਾਂ ਰੂਬਰੂ ਕਰਾ ਰਹੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਤਲਵੰਡੀ ਪਿੰਡ ਤੋਂ ਮਨਜੋਤ ਸਿੰਘ ਤਲਵੰਡੀ ਜੀ। ਆਪਾਂ ਉਹਨਾਂ ਦੇ ਗੜ੍ਹਦੀਵਾਲ ਆਸ਼ਰਮ ਦੇ ਵਿੱਚ ਉਹਨਾਂ ਦੇ ਨਾਲ ਬੈਠੇ ਹੋਏ ਹਾਂ। ਤਾਂ ਮਨਜੋਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Harkrishann ਟਾਕ ਸ਼ੋਅ ਦੇ ਵਿੱਚ। ਸੋ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਮਨਜੋਤ ਜੀ, ਆਪਾਂ ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਤਕਰੀਬਨ ਤਕਰੀਬਨ ਹੜ੍ਹਾਂ ਦੇ ਵਿੱਚ ਆਪਾਂ ਤਾਂ ਚੱਲਦੇ ਰਹੇ ਹਾਂ, ਬਹੁਤ ਵੱਡੀ ਸੇਵਾ ਕੀਤੀ ਆ, ਹਜੇ ਵੀ ਚੱਲ ਰਹੀ ਆ, ਉਹ ਨਿਰੰਤਰ ਮੈਨੂੰ ਲੱਗਦਾ ਕਿ ਛੇ ਮਹੀਨੇ ਸਾਲ ਨਿਕਲ ਜਾਣਗੇ।
ਹਾਂਜੀ, ਚਲੇਂਗੇ। ਹਾਂਜੀ
ਆਪਾਂ ਸਟਾਰਟਿੰਗ ਦੀ ਗੱਲ ਕਰੀਏ ਕਿ ਇੰਟਰੋਡਕਸ਼ਨ ਦੀ ਆਪਾਂ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਆਸ਼ਰਮ ਕੀਤਾ ਹੈ, ਤੁਸੀਂ ਕਦੋਂ ਤੋਂ ਸਟਾਰਟ ਕੀਤਾ ਆਸ਼ਰਮ?
ਬਾਈ ਜੀ, ਸੇਵਾਵਾਂ ਦੋ ਹਜ਼ਾਰ ਚੌਦਾਂ ਤੋਂ ਸਟਾਰਟ ਕਰ ਦਿੱਤੀਆਂ ਗਈਆਂ ਸੀ, ਪਰ ਜਿਹੜੀ ਸੰਸਥਾ ਦੀ ਸ਼ੁਰੂਆਤ ਦੋ ਹਜ਼ਾਰ ਪੰਦਰਾਂ ਤੋਂ ਹੋਈ ਆ ਤੇ ਰਾਸ਼ਨ ਵੰਡਣ ਤੋਂ, ਜਦੋਂ ਆਪਾਂ ਬਿਲਕੁਲ ਲੋੜਵੰਦ ਪਰਿਵਾਰ ਦੇਖਣੇ ਪਿੰਡਾਂ ਦੇ ਵਿੱਚ, ਜਿਹੜੀਆਂ ਕਈ ਸਾਡੀਆਂ ਵਿਧਵਾ ਭੈਣਾਂ ਜਿਨ੍ਹਾਂ ਦੇ ਘਰ ਵਾਲਿਆਂ ਦੀ ਡੈਥ ਹੋ ਜਾਣੀ, ਜਾਂ ਜਿਨ੍ਹਾਂ ਦੇ ਬੱਚਿਆਂ ਨੇ ਦੀ ਡੈਥ ਹੋ ਜਾਣੀ, ਬਜ਼ੁਰਗ ਜੋੜੇ ਆ, ਜਾਂ ਕਈਆਂ ਨੇ ਆਪਣੇ ਮਾਪੇ ਨੂੰ ਬਾਹਰ ਕੱਢ ਦਿੱਤਾ, ਸਾਈਡ ਤੇ ਕਰਤਾ, ਤੇ ਉਹਨਾਂ ਨੂੰ ਰਾਸ਼ਨ ਦੇਣਾ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਹੈ।
ਠੀਕ ਹੈ, ਠੀਕ ਠੀਕ ਹੂੰ ਹੂੰ ਠੀਕ ਹੈ। ਅੱਛਾ ਜੀ।
ਆਸ਼ਰਮ ਦੀ ਜਿਹੜੀ ਸ਼ੁਰੂਆਤ ਦੋ ਹਜ਼ਾਰ ਸਤਾਰਾਂ ਚ ਹੋਈ, ਇਹਦੀ ਸ਼ੁਰੂਆਤ ਦੋ ਹਜ਼ਾਰ ਸਤਾਰਾਂ ਚ।
ਸਤਾਰਾਂ ਚ
ਹਾਂਜੀ, ਸੰਸਥਾ ਦੋ ਹਜ਼ਾਰ ਪੰਦਰਾਂ ਚ ਬਣ ਗਈ ਸੀ।
ਓਕੇ।
ਹਾਂਜੀ, ਉਹ ਤੋਂ
ਆਪਾਂ ਥੋੜਾ ਜਿਹਾ ਤੁਹਾਡੇ ਬਾਰੇ ਸਟੱਡੀ ਕੀਤਾ ਸੀਗਾ, ਤੁਹਾਡਾ ਪਿਛੋਕੜ ਦੇ ਬਾਰੇ ਥੋੜਾ ਦੇਖਿਆ, ਤੇ ਇਹ ਜਿਹੜੀਆਂ ਦੋਨੇ ਲਾਈਨਾਂ ਬੜੀ ਡਿਫਰੈਂਟ ਜਿਹੀਆਂ ਸੀਗੀਆਂ।
ਹਾਂਜੀ ਹਾਂਜੀ
ਪਿਛੋਕੜ ਤੁਹਾਡਾ ਥੋੜਾ ਜਿਹਾ ਬਿਲਕੁਲ ਹੀ ਹਟ ਕੇ ਸੀਗਾ, ਜਿਸ ਤਰ੍ਹਾਂ ਨਾਰਮਲ ਆਪਣਾ ਯੂਥ ਚੱਲਦਾ ਹੀ ਹੈ ਕਿ ਉਸ ਸਾਈਡ ਨੂੰ ਥੋੜਾ ਜਿਹਾ ਆਪਾਂ ਤੁਰਨਾ ਥੋੜਾ ਗਲਤ ਤਰੀਕੇ ਨਾਲ ਆਪਾਂ ਜਿਸ ਤਰ੍ਹਾਂ ਸੀਗਾ, ਤੇ ਹੁਣ ਤੁਹਾਡੀ ਸੇਵਾ ਜਿਹੜੀ ਬਿਲਕੁਲ ਹੀ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆਇਆ ਆ, ਉਹ ਚੇਂਜ ਕਿਸ ਤਰ੍ਹਾਂ ਆਇਆ ਤੁਹਾਡੇ ਵਿੱਚ, ਉਹ ਥੋੜਾ ਸਾਨੂੰ ਸਾਂਝਾ ਕਰਿਓ।
ਹਾਂਜੀ ਹਾਂਜੀ। ਬਾਈ ਜੀ, ਇਹ ਜਿਹੜੇ ਪਿਛੋਕੜ ਦੀ ਗੱਲ ਕਰਦੇ ਨਾ, ਇੱਕ ਇੱਕ ਚਲੋ ਇੱਕ ਦੌਰ ਹੁੰਦਾ ਹਰੇਕ ਤੇ ਆਉਂਦਾ, ਉਦੋਂ ਬੰਦੇ ਨੂੰ ਕੁਝ ਨਹੀਂ ਦੀਦਾ, ਉਦੋਂ ਬੰਦੇ ਨੂੰ ਆਪਣੇ ਆਪ 'ਚ ਹੀ ਹੁੰਦਾ ਵੀ ਅਸੀਂ ਵੀ ਮਤਲਬ ਉਦੋਂ ਇਹ ਹੁੰਦੀ ਵੀ ਅਸੀਂ ਆਹ ਮਤਲਬ ਯਾਰੀ ਦੋਸਤੀ ਕਹਿ ਦਈਏ ਵੀ ਘਰ ਦੇ ਉਸ ਟਾਈਮ ਸਾਨੂੰ ਕੁਝ ਨਹੀਂ ਦੀਦਾ ਹੁੰਦਾ ਉਹ ਦੌਰ ਦੇ ਵਿੱਚ।
ਹਾਂਜੀ, ਠੀਕ ਹੈ।
ਉਹ ਵੀ ਦੌਰ ਆਇਆ, ਪਰ ਜਿਹੜਾ ਪਿਛੋਕੜ ਦੀ ਗੱਲ ਕਰੀਏ, ਮੇਰੀ ਆਪਣੀ ਪਰਿਵਾਰ ਫੈਮਿਲੀ ਸ਼ੁਰੂ ਤੋਂ ਇੱਕ ਸੇਵਾ ਭਾਵ ਨਾਲ ਆ, ਮੇਰੇ ਪਰਿਵਾਰ 'ਚ ਹੀ ਇਹ ਗੱਲਾਂ ਰਹੀਆਂ। ਮੇਰੇ ਜਿਹੜੇ ਦਾਦਾ ਜੀ ਸੀਗੇ ਉਹ ਸਰਦਾਰ ਗੁਰਬਖਸ਼ ਸਿੰਘ ਲੰਬੜਦਾਰ, ਬੂਟੀ ਲੰਬੜ ਉਹਨੂੰ ਕਹਿੰਦੇ ਹੁੰਦੇ ਸੀਗੇ, ਤੇ ਉਹ ਬਹੁਤ ਹੀ ਉਹਨਾਂ ਦੇ ਲੰਬੜਦਾਰੀ ਕਰਕੇ ਜਿੱਦਾਂ ਕੁਛ ਵੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਕੋਈ ਹੋਣਾ, ਕੋਈ ਲਵਾਰਸ ਜਾਂ ਕੋਈ ਕਿਸੇ ਰੋਟੀ ਪਾਣੀ ਦੇਣਾ, ਤੇ ਉਹਨਾਂ ਨੇ ਕਹਿਣਾ ਉੱਥੇ ਲੰਬੜਾਂ ਦੀ ਹਵੇਲੀ ਉੱਥੇ ਚਲ ਜਾਓ।
ਅੱਛਾ ਜੀ।
ਤੇ ਮੈਂ ਛੋਟਾ ਜਿਹਾ ਹੋਣਾ ਤੇ ਮੈਂ ਚਾਹ ਲੈਣ ਜਾਣਾ, ਰੋਟੀ ਲੈਣ ਘਰਾਂ ਨੂੰ ਜਾਣਾ, ਤੇ ਮੈਂ ਪੁੱਛਦਾ ਹੁੰਦਾ ਸੀ ਇਹ ਕੌਣ ਆ, ਤੇ ਮੈਂ ਇਹਨੂੰ ਦੱਸਣਾ ਵੀ ਸਾਡਾ ਕੋਈ ਰਿਸ਼ਤਾ ਨਹੀਂ, ਸਿਰਫ ਇੱਕ ਇਨਸਾਨੀਅਤ ਦੇ ਤੌਰ ਤੇ ਮੇਰੇ ਪਰਿਵਾਰ ਨੇ ਦੱਸਣਾ।
ਅੱਛਾ ਜੀ। ਇਨਸਾਨੀਅਤ ਦਾ। ਠੀਕ ਹੈ, ਠੀਕ।
ਇੱਕ ਰੋਟੀ ਦੋ ਦੋ ਟਾਈਮ ਸਾਡੀ ਡਿਊਟੀ ਲੱਗਦੀ ਹੁੰਦੀ ਸੀ ਵੀ ਜਦੋਂ ਆਪਾਂ ਆਉਣਾ ਪੜ੍ਹ ਕੇ ਤੁਸੀਂ ਰੋਟੀ ਦੇ ਕੇ ਆਉਣੀ, ਚਾਹ ਦੇ ਕੇ ਆਉਣੀ ਹੈ ਨਾ।
ਹੂੰ
ਇਹ ਬੱਚਿਆਂ ਨੂੰ ਸ਼ੁਰੂ ਤੋਂ ਚੀਜ਼ਾਂ ਸਿਖਾਲੀਆਂ ਜਾਂਦੀਆਂ। ਫਿਰ ਜਦੋਂ ਕੋਈ ਜਾਨਵਰ ਤੇ ਕੋਈ ਕੀੜੇ ਪੈ ਜਾਣੇ ਜਾਂ ਉਹ ਪੈ ਜਾਣੀ, ਤੇ ਉੱਥੇ ਤੱਕ ਵੀ ਇਹ ਵੀ ਚੀਜ਼ਾਂ ਪਰਿਵਾਰ ਨੇ ਸਿਖਾਲੀਆਂ ਵੀ ਆਪਾਂ ਇਹ 'ਚ ਵੀ ਜਾਨ ਵਸਦੀ, ਆਪਾਂ ਇਹਨੂੰ ਵੀ ਠੀਕ ਕਰਨਾ, ਫੜ ਕੇ ਕੀੜੇ ਕੱਢਦੇ ਜਾਂ ਉਹਨੂੰ ਦਵਾਈ ਮਲਮ ਪੱਟੀ ਲਾਉਣੀ। ਇਹ ਪਰਿਵਾਰ ਦੇ ਬਹੁਤ ਕੋਈ ਨਾ ਕੋਈ ਪਰਿਵਾਰ ਦੀ ਪਿੱਛੇ ਇੱਕ ਚੀਜ਼ ਹੁੰਦੀ। ਫਿਰ ਉਦੋਂ ਕੋਈ ਗੱਡੀਆਂ ਘੱਟ ਹੁੰਦੀਆਂ ਸੀ, ਸਾਰਿਆਂ ਨੇ ਜੇ ਕੋਈ ਕਹਿਣਾ ਕੋਈ ਮਕਾਨ ਲੈ ਕੇ ਵੀ ਜਾਣਾ, ਜੇ ਕਿਸੇ ਦੀ ਡੈਥ ਵੀ ਹੋ ਜਾਣੀ ਤੇ ਉਹ ਗੱਡੀਆਂ 'ਚ ਆਪਣੇ ਵਾਲੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਹੁੰਦੇ ਸੀ। ਇਹ ਚੀਜ਼ਾਂ ਬਹੁਤ ਘਰ ਕਰਦੀਆਂ ਰਹੀਆਂ ਵੀ ਯਾਰ ਆਪਾਂ ਵੀ ਇਹਨਾਂ ਨਾਲ ਸਾਡਾ ਕੋਈ ਰਿਸ਼ਤਾ ਨਹੀਂ, ਪਰ ਫਿਰ ਵੀ ਆਪਾਂ ਇੱਕ ਇਨਸਾਨੀਅਤ ਨਾਤੇ ਕਿਸੇ ਦੀ ਮਦਦ ਕਰਦੇ ਹਾਂ ਤੇ ਕਿਉਂ ਕਰਦੇ ਆ ਨਾ, ਉਹਦੇ ਵਿੱਚ ਵੱਖਰਾ ਹੀ ਇੱਕ ਆਉਣ ਲੱਗ ਪਿਆ।
ਹੂੰ ਹੂੰ
ਤੇ ਪ੍ਰਮਾਤਮਾ ਨੇ ਦੇਖੋ ਅੱਜ ਪਿਛੋਕੜ ਤਾਂ ਚਲੋ ਉਹ ਵੀ ਸੀ, ਜਦੋਂ ਘਰਦਿਆਂ ਨੂੰ ਨਹੀਂ ਸੀ ਪਤਾ ਹੁੰਦਾ ਸੀ ਵੀ ਇਹ ਨਹੀਂ ਪਹੁੰਚਣਾ ਕਿ ਨਹੀਂ ਪਹੁੰਚਣਾ ਘਰ। ਕੋਈ ਇਹੋ ਜਿਹਾ ਵਕਤ ਵੀ ਆਇਆ, ਪਰ ਪ੍ਰਮਾਤਮਾ ਨੇ ਉਹ ਵੀ ਵਕਤ ਨਿਕਲ ਗਿਆ। ਅੱਜ ਪ੍ਰਮਾਤਮਾ ਨੇ ਇਹ ਵੀ ਵਕਤ ਲਿਆਂਦਾ ਜਿੱਥੇ ਅੱਜ ਅਨੇਕਾਂ ਸੇਵਾਵਾਂ ਚੱਲ ਰਹੀਆਂ, ਉਹ ਵੀ ਪ੍ਰਮਾਤਮਾ ਨੇ।
ਸਰ, ਪਰਿਵਾਰ ਦਾ ਕਿਸ ਤਰ੍ਹਾਂ ਸਹਿਯੋਗ ਤੁਹਾਨੂੰ ਰਹਿੰਦਾ? ਜਿਵੇਂ ਹੁਣ ਆਪਾਂ ਦੇਖੀਦਾ ਤੁਹਾਡੀ ਸੇਵਾ ਵੇ, ਤੁਹਾਨੂੰ ਵੀਹ ਵੀਹ ਪੱਚੀ ਪੱਚੀ ਦਿਨ ਵੀ ਬਾਹਰ ਤੁਹਾਡੇ ਨਿਕਲ ਜਾਂਦੇ, ਤਾਂ ਪਿੱਛੋਂ ਬੱਚੇ, ਪਰਿਵਾਰ, ਫੈਮਿਲੀ, ਉਹ ਕਿਸ ਤਰ੍ਹਾਂ ਦਾ ਉਹ ਡਿਸਟਰਬੈਂਸ ਇਦਾਂ ਦਾ ਕੋਈ ਕਿਸ ਤਰ੍ਹਾਂ ਦਾ ਰਹਿੰਦਾ?
ਹਾਂਜੀ ਹਾਂਜੀ। ਨਹੀਂ, ਪਰਿਵਾਰ, ਮੈਂ ਤੁਹਾਨੂੰ ਜਿਵੇਂ ਦੱਸਿਆ, ਪਰਿਵਾਰ ਦੀ ਹੀ ਸਪੋਰਟ ਹੋਣੀ ਬਹੁਤ ਜ਼ਰੂਰੀ।
ਬਹੁਤ ਜ਼ਰੂਰੀ ਹੈ।
ਜਦੋਂ ਸਾਨੂੰ ਪਰਿਵਾਰਾਂ ਦੀਆਂ ਮੁਸ਼ਕਲਾਂ, ਹੁਣ ਮੈਨੂੰ ਫੋਨ ਆਇਆ ਆਹ ਚੀਜ਼ ਘਰ ਦੇ ਵਿੱਚ ਮੁੱਕੀ ਆ, ਇਹ ਲਿਆਉਣੀ ਆ, ਲਿਆਉਣੀ ਕਿ ਨਹੀਂ ਲਿਆਉਣੀ, ਇਹ ਚੀਜ਼ਾਂ ਮੈਂ ਅਸੀਂ ਜਾਣਾ ਕਿ ਨਹੀਂ ਜਾਣਾ, ਪਰਿਵਾਰ ਕਵੇ, ਬੱਚੇ ਕਹਿਣ ਪਾਪਾ ਆਹ ਦੇਖਣ ਜਾਣਾ ਤੇ ਆਹ ਖਾਣ ਜਾਣਾ, ਇਹ ਫਿਰ ਚੀਜ਼ਾਂ ਬੰਦੇ ਨੂੰ ਹੋ ਜਾਂਦੀਆਂ।
ਹੂੰ ਹੂੰ ਬਿਲਕੁਲ ਬਿਲਕੁਲ।
ਸੌ ਪਰਸੈਂਟ ਮੈਂ ਨਹੀਂ ਕਹਿੰਦਾ ਪਰਿਵਾਰ ਦਾ ਵੀ ਵਕਤ ਦੇਣਾ ਚਾਹੀਦਾ, ਪਰ ਇੱਕ ਸਾਡਾ ਪਰਿਵਾਰ ਆ ਵੀ ਆ ਜਿਹੜਾ ਇਹ ਪਰਿਵਾਰ ਆ, ਹੁਣ ਇੱਕ ਸੌ ਵੀਹ ਬੰਦੇ ਇੱਥੇ ਰਹਿ ਰਹੇ, ਇਹ ਵੀ ਮੇਰਾ ਪਰਿਵਾਰ, ਮੈਂ ਇਹ ਇਹਨਾਂ ਨੂੰ ਵੀ ਤਵੱਜੋ ਇਹਨਾਂ ਨੂੰ ਵੀ ਤਵੱਜੋ ਨਹੀਂ ਦੇਣੀ, ਮੇਰੇ ਉਹ ਵੀ ਪਰਿਵਾਰ ਆ, ਜ਼ਿੰਮੇਵਾਰੀਆਂ।
ਹਾਂਜੀ ਹਾਂਜੀ। ਬਿਲਕੁਲ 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 ਸਹੀ।
ਪਰ ਜਿਹੜਾ ਸਭ ਤੋਂ ਜ਼ਰੂਰੀ ਮੇਰੇ ਨੇੜੇ ਇਹ ਪਰਿਵਾਰ ਹੈਗਾ, ਉਹ ਤਾਂ ਚਲੋ ਹੈਗਾ, ਪਰ ਉਹਨਾਂ ਨੂੰ ਸਮਝ ਆ ਵੀ ਸਭ ਤੋਂ ਪਹਿਲਾਂ ਪਹਿਲ ਇਹ ਇਹਨਾਂ ਨੂੰ ਦੇਣੀ ਬਣਦੀ ਆ। ਤੇ ਉਹ ਇਸ ਚੀਜ਼ ਨੂੰ ਮੇਰੇ ਆਪਣੇ ਘਰ ਵਾਲੇ ਸਿੰਘਣੀ ਜਿਹੜੀ ਆਪਣੀ ਬੜੀ ਚੜ੍ਹਦੀ ਕਲਾ ਵਾਲੀ ਆ, ਉਹ ਮੈਨੇਜ ਕਰਦੀ ਆ ਬੱਚਿਆਂ ਨੂੰ ਕਿਵੇਂ ਮੈਨੇਜ ਕਰਨਾ, ਕਿੱਦਾਂ ਉਹਨਾਂ ਨੂੰ ਸਮਝਾਉਣਾ ਵੀ ਸੇਵਾ ਕਰਦੇ ਆ ਇੰਨੇ ਦਿਨ ਪਿੱਛੇ ਕਿੱਦਾਂ, ਤੇ ਇਹ ਪਰਿਵਾਰ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੈ।
ਹੂੰ ਬਹੁਤ ਜ਼ਰੂਰੀ, ਬਹੁਤ ਜ਼ਰੂਰੀ।
ਹਾਂਜੀ
ਸਰ, ਟੀਮ ਜਿਸ ਤਰ੍ਹਾਂ ਤੁਸੀਂ ਦੇਖਿਆ ਹੜ੍ਹ ਦੇ ਵਿੱਚ ਵੀ ਤੁਹਾਡੇ ਨਾਲ ਤਕਰੀਬਨ ਤਕਰੀਬਨ ਕਾਫੀ ਟੀਮ ਦਾ ਚੱਲਦਾ ਰਹਿੰਦਾ ਆ, ਤੇ ਟੀਮ ਕਿਸ ਤਰ੍ਹਾਂ ਆਪਣੀ ਇਹ ਪੇਡ ਹੁੰਦੀ ਜਾਂ ਸੇਵਾ ਦੇ ਨਾਲ ਹੀ ਚੱਲਦੇ?
ਹਾਂਜੀ। ਬਾਈ ਜੀ, ਅਠਾਈ ਬੰਦੇ ਸਾਡੇ ਸਟਾਫ ਮੈਂਬਰ ਪੇਡ ਆ ਇੱਥੇ ਜਿਹੜੀ ਸੰਸਥਾ ਦੇ ਆ, ਉਹਦੇ ਵਿੱਚ ਬੀਬੀਆਂ ਵੀ ਆਉਂਦੀਆਂ, ਪ੍ਰਸ਼ਾਦਾ ਪਕਾਉਣੇ ਵਾਲੇ ਵੀ ਆਉਂਦੇ, ਇੱਕ ਪੂਰੀ ਮੈਨੇਜਮੈਂਟ ਆ।
ਪੇਡ ਆ, ਅੱਛਾ, ਠੀਕ ਹੈ, ਓਕੇ, ਠੀਕ ਠੀਕ ਹੈ।
ਇਹ ਨਹੀਂ ਵੀ ਹੜ੍ਹਾਂ ਦੇ ਵਿੱਚ, ਚਲੋ ਕਈਆਂ ਨੂੰ ਲੱਗਾ ਵੀ ਹੜ੍ਹਾਂ ਦੇ ਵਿੱਚ ਹੀ ਸੇਵਾਵਾਂ ਕਰ, ਸੇਵਾਵਾਂ ਤਾਂ ਵੀਰ ਜੀ ਦੋ ਹਜ਼ਾਰ ਸਤਾਰਾਂ ਤੋਂ ਪੰਦਰਾਂ ਤੋਂ ਚੱਲ ਰਹੇ ਆ, ਚੌਦਾਂ ਐਂਡ ਚੋਂ।
ਹੂੰ ਹੂੰ ਦੋ ਹਜ਼ਾਰ ਸਤਾਰਾਂ ਤੋਂ ਚੱਲ ਰਹੀਆਂ, ਹਾਂਜੀ, ਬਿਲਕੁਲ ਬਿਲਕੁਲ।
ਪਰ ਇੱਥੇ ਜਿਹੜੀ ਪੇਡ ਜਿਹੜੀ ਉੱਥੇ ਗਏ, ਉਹ ਪੇਡ ਵਾਲੇ ਨਹੀਂ, ਉਹ ਪੇਡ ਵਾਲੇ ਨਹੀਂ ਗਏ, ਉਹ ਸਾਰੇ ਸ਼ਰਧਾ ਵਾਲੇ ਗਏ ਬਾਈ ਜੀ।
ਉਹ ਪੇਡ ਨਹੀਂ ਸੀਗੀ, ਸਾਰੇ ਸ਼ਰਧਾ ਨਾਲ।
ਕਿਉਂਕਿ ਪੇਡ ਬੰਦਾ ਨਾ ਤੇ ਸਰਕਾਰਾਂ ਨੇ ਵੀ ਲਾਏ ਹੋਏ ਸੀ, ਐਨਡੀਆਰਐਫ ਫੌਜ ਵੀ ਲੱਗੀ, ਤਨਖਾਹ ਤੇ ਹੀ ਆ ਨਾ।
ਹਾਂ ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ। ਹੂੰ
ਗੱਲ ਜਿਹੜੀ ਉਹ ਸੇਵਾ ਨਾ, ਉਹ ਹੈਗੀ ਭਾਵਨਾ ਵਾਲੀ, ਵੀ ਕਿਹਦੇ ਦਿਲ ਚ ਭਾਵਨਾ ਵਾ, ਉਹੀ ਬੰਦਾ ਉਹ ਵੱਧ ਚੜ ਕੇ ਮੂਹਰੇ ਹੋ ਕੇ ਸੇਵਾਵਾਂ ਕਰੂਗਾ।
ਓਕੇ। ਹੂੰ ਹੂੰ
ਕਿਉਂਕਿ ਉਹ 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 ਜਿਹੜਾ ਕਾਰਜ ਆ ਨਾ, ਜਿਹੜਾ ਹੋਰ ਕਾਰਜ ਬਹੁਤ ਹੋ ਜਾਂਦੇ ਆ, ਪਰ ਉਹ ਕਾਰਜ ਉਹੀ ਬੰਦਾ ਜਾਊਗਾ ਜਿਹਦੀ ਭਾਵਨਾ ਅੰਦਰੋਂ ਦਿਲ ਕਰਦਾ ਮੈਂ, ਕਿਉਂਕਿ ਉੱਥੇ ਪਾਣੀਆਂ 'ਚ ਜਾਣਾ ਕਿਤੇ ਸੌਖੀ ਗੱਲ ਨਹੀਂ ਹੈਗੀ ਬਾਈ, ਸੱਪਾਂ 'ਚ ਜਾਣਾ ਕਿਤੇ ਸੌਖੀ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਇਹ ਭਾਵ ਠੀਕ ਹੈ, ਸੌਖੀ ਗੱਲ ਨਹੀਂ ਜੀ, ਬਹੁਤ ਔਖਾ, ਬਹੁਤ ਔਖਾ,
ਇਹ ਆਮ ਬੰਦੇ ਦੀ ਬਾਤ ਦੀ ਗੱਲ ਨਹੀਂ, ਰਾਤਾਂ ਨੂੰ ਉੱਠਣਾ, ਕੋਈ ਕਾਲ ਆਉਣੀ ਵੀ ਇੱਥੇ ਬਾਈ ਜੀ ਮੈਂ ਫਸਿਆ ਆ, ਉਹਨੂੰ ਕੱਢ ਕੇ ਲਿਆਉਣਾ, ਪਰ ਇਹ ਨਹੀਂ ਦੇਖਣਾ ਸਮਾਂ ਕਿੰਨਾ ਹੋਇਆ, ਉਹ ਭਾਵਨਾਵਾਂ ਹੀ ਹੈਗੀ ਤੇ ਫੇਰ ਹੀ ਬੰਦਾ ਜਾਂਦਾ। ਤਨਖਾਹ ਵਾਲੇ ਤਾਂ ਬਹੁਤ ਸੀਗੇ, ਬਹੁਤ ਸੀਗੇ।
ਬਹੁਤ ਵਧੀਆ, ਬਹੁਤ। ਆ ਤੁਹਾਡੀ ਦੇਖੀ ਇੱਕ ਵੀਡੀਓ ਤੁਹਾਡਾ ਜਾਂ ਹੜ੍ਹਾਂ ਦੇ ਉੱਪਰ ਗਏ ਸੀਗੇ, ਤਾਂ ਮੇਰੇ ਉਦੋਂ ਮਨ ਚ ਆਇਆ ਸੀ, ਮੈਂ ਕਿਹਾ ਮਨਜੋਤ ਭਾਜੀ ਨੂੰ ਮਿਲੇ ਤਾਂ ਉਹਨਾਂ ਨੂੰ ਪੁੱਛਣਾ ਜ਼ਰੂਰ ਆ, ਤੁਹਾਡੀ ਬੋਟ ਕਿਤੇ ਫਸ ਗਈ ਸੀਗੀ ਤਾਂ ਤੁਸੀਂ ਰੱਸਾ ਲੈ ਕੇ ਖਿੱਚਦੇ ਪਏ ਹੋ।
ਹਾਂਜੀ
ਮੇਰੇ ਮਨ ਚ ਉਦੋਂ ਸਵਾਲ ਇਹ ਆਇਆ ਸੀਗਾ, ਮੈਂ ਕਿਹਾ ਮਨਜੋਤ ਭਾਜੀ ਨੂੰ ਪੁੱਛਣਾ ਆਇਆ ਵੀ ਥੱਲੇ ਜਿੱਦਾਂ ਪਾਣੀ 'ਚ ਤੁਸੀਂ ਕੋਈ ਦੇਖ ਨਹੀਂ ਰਹੇ, ਕੋਈ ਜਾਨਵਰ, ਕੀੜਾ ਕਾਟਾ ਕੁਛ ਹੋਵੇ ਤਾਂ ਤੁਸੀਂ ਕਿੱਦਾਂ ਉਹਨੂੰ ਤੁਸੀਂ ਦੇਖਦੇ?
ਬਾਈ ਜੀ, ਅਸਲ ਦੇ ਵਿੱਚ ਕੀ ਹੁੰਦਾ, ਸਾਡੇ ਨਾਲ ਨਾ ਜਿੰਨੇ ਦਿਨ ਅਸੀਂ ਰਹੇ, ਸਾਡੇ ਨਾਲ ਸਾਡੇ ਬੰਦਿਆਂ ਦਾ ਵੀ ਬਹੁਤ ਝਗੜਾ ਰਿਹਾ ਉਹਨਾਂ ਨੂੰ ਬੋਟਾਂ ਚੱਲਦੀਆਂ ਵੀਡੀਓ 'ਚ ਦੀਦੀਆਂ ਦੇਖਦੇ ਆ ਵੀ ਹਾਂ ਦੇਖਦੇ, ਉਹ ਆਉਂਦੇ ਰਹੇ ਸਾਡੇ ਕੋਲ।
ਹਾਂ।
ਹੁਣ ਉੱਥੇ ਉੱਥੇ ਕੀ ਕਰਦੇ ਆ, ਅਸੀਂ ਇੱਕ ਬੋਟ ਦੇ ਵਿੱਚ ਉਹਦੇ ਵਿੱਚ ਅਸੀਂ ਚਾਰ ਬੰਦੇ ਜਾਂਦੇ ਆ।
ਹੂੰ।
ਜੇ ਮੂਹਰੋਂ ਕਿਸੇ ਨੇ ਸਾਨੂੰ ਕਹਿਤਾ ਵੀ ਸਾਨੂੰ ਰੈਸਕਿਊ ਕਰਕੇ ਲਿਆਈ, ਉਹ ਵੀ ਲਿਆਉਣੇ, ਸਹੀ ਨਾ, ਉਹ ਵੀ ਲਿਆਉਣੇ, ਫਿਰ ਰਾਸ਼ਨ ਵੀ ਲੈ ਕੇ ਜਾਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਰਾਸ਼ਨ ਵੀ ਲੈ ਕੇ ਜਾਣਾ।
ਉੱਥੇ ਕੀ ਕਰਦੇ ਹੁੰਦੇ ਸੀ, ਜਦੋਂ ਬੰਦੇ ਨੇ ਆ ਜਾਣਾ ਉਹਨੇ ਕਹਿਣਾ ਨਹੀਂ ਯਾਰ ਅਸੀਂ ਦੋ ਤਿੰਨ ਜਾਣਿਆਂ ਨੇ ਜਾਣਾ, ਫਿਰ ਮੈਨੂੰ ਜਿਹੜੀ ਐਕਸਪਰਟ ਟੀਮ ਆ ਮੈਨੂੰ ਲਾਉਣੀ ਪੈਂਦੀ ਸੀ।
ਹੂੰ। ਲਾਉਣੀ ਪੈਂਦੀ।
ਹੁਣ ਨਾ ਕਰ ਨਹੀਂ ਸਕਦੇ ਕਿਸੇ ਨੂੰ, ਫਿਰ ਮੈਨੂੰ ਆਪਣੇ ਬੰਦੇ ਲਾਉਣੇ ਪੈਂਦੇ ਵੀ ਪੁੱਤਰੋ ਤੁਸੀਂ ਉੱਤਰ ਜਾਓ।
ਹੂੰ ਹੂੰ।
ਹੁਣ ਉਦਣ ਕੀ ਹੋਇਆ, ਬੰਦੇ ਸਾਨੂੰ ਤਿੰਨ ਵਿੱਚ ਬਿਠਾਉਣੇ ਪਏ, ਮੈਨੂੰ ਦੋ ਆਪਣੇ ਲਾਉਣੇ ਪਏ।
ਠੀਕ ਹੈ। ਓਕੇ।
ਠੀਕ ਹੈ ਜੀ, ਇੱਕ ਬੰਦਾ ਮੈਂ ਚਲਾਉਣਾ ਸੀ, ਇੱਕ ਬੰਦਾ ਵਿੱਚ ਝੋਨਾ ਕੱਢਦਾ ਸੀ।
ਹੂੰ ਹੂੰ।
ਬਾਈ ਜੀ ਇਹ ਜਿਹੜੀ ਐਤਕੀ ਫਲੱਡ ਹੈ ਬਹੁਤ ਅੱਗੇ ਪਿੱਛੇ ਦੋਵਾਂ ਨਾਲੋਂ ਡਿਫਰੈਂਟ ਆਇਆ। ਐਤਕੀ ਪਾਣੀ ਬਿਲਕੁਲ ਝੋਨੇ ਪੱਕਿਆਂ ਤੇ ਆਇਆ। ਰੈਸਕਿਊ ਕਰਨ 'ਚ ਜਿੱਥੇ ਸਾਡਾ ਅੱਧਾ ਘੰਟਾ ਲੱਗਦਾ ਉੱਥੇ ਢਾਈ ਢਾਈ ਘੰਟੇ ਲੱਗੇ ਸਾਨੂੰ ਬਾਈ।
ਠੀਕ।
ਤੇ ਸਾਨੂੰ ਪਤਾ ਸੀ ਕਿੱਦਾਂ ਕਿਸ਼ਤੀਆਂ ਚਲਾਉਂਦੇ ਨੇ।
ਹੂੰ ਹੂੰ।
ਉੱਥੇ ਜਦੋਂ ਝੋਨੇ 'ਚੋਂ ਕਿਸ਼ਤੀ ਫਸ ਜਾਂਦੀ ਸੀ, ਫਿਰ ਉਹ ਮੋਹਰੇ ਤੁਰ ਕੇ ਨਾ ਖਿੱਚ ਕੇ, ਫਿਰ ਜਦੋਂ ਝੋਨੇ ਦਾ ਜਦੋਂ ਵੱਡਾ ਝੋਨੇ ਦਾ ਖੇਤ ਆ ਜਾਣਾ, ਉਹ ਕੱਢ ਕੇ ਟਪਾਉਣੀ ਪੈਂਦੀ ਜਿੱਥੇ ਝੋਨਾ ਹੈ ਨਹੀਂ, ਝੋਨਾ ਥੱਲੇ ਆ, ਉੱਥੇ ਜਾ ਕੇ ਟਪਾ ਕੇ ਫਿਰ ਇੰਜਣ ਚਲਾਉਣਾ ਪੈਂਦਾ, ਉੱਥੇ ਖਿੱਚ ਖਿੱਚ ਲਿਜਾਣੀ ਪੈਂਦੀ ਸੀ।
ਓਕੇ। ਹੂੰ ਹੂੰ। ਫਿਰ ਇੰਜਣ ਚਲਾਉਣਾ।
ਫਿਰ ਉੱਥੇ ਬਾਈ ਜੀ ਜਦੋਂ ਫਿਰ ਇਦਾਂ ਦਾ ਕਾਰਜ ਹੋਵੇ ਫਿਰ ਕੁਝ ਨਹੀਂ ਦੇਖਿਆ ਜਾਂਦਾ ਵੀ ਮੂਹਰੇ ਬੰਦਾ ਫਸਿਆ, ਮੂਹਰੇ ਸਾਡੀ ਕੋਈ ਵੇਟ ਕਰ ਰਿਹਾ ਪਾਣੀ ਦੀ।
ਫੇਰ ਨਹੀਂ ਦੇਖਿਆ ਜਾਂਦਾ। ਫਿਰ ਵੀ ਸਰ ਇੱਕ ਮਨ 'ਚ ਡਰ ਤਾਂ ਹੁੰਦਾ ਵੀ ਥੱਲੇ ਕੋਈ ਕੀੜਾ ਕਾਟਾ, ਕੋਈ ਸੱਪ ਸੂਪ ਪੈਰਾ ਵਗੈਰਾ ਕੋਈ ਸੱਪ।
ਹਾਂ, ਉਹ ਉਹ ਹੁੰਦੇ ਉਦੋਂ ਭਾਜੀ ਤੁਹਾਨੂੰ ਇਹ ਦੱਸੀਏ, ਮੈਂ ਆਪ ਕਈ ਵਾਰੀ ਵੀਡੀਓ ਆਪਣੀਆਂ ਦੇਖੀ ਨਹੀਂ ਤਾਂ ਪ੍ਰਮਾਤਮਾ ਹੀ ਕਰਾ ਗਿਆ ਭਾਜੀ। ਜੇ ਮੈਂ ਕਹਾਂ ਮੈਂ ਇੰਨੀ ਚੁੱਕ ਹੈਗਾ, ਨਹੀਂ ਹੈਗੇ ਭਾਜੀ, ਇਹ ਤਾਂ ਕੋਈ ਪ੍ਰਮਾਤਮਾ ਹੀ ਕੋਈ ਸ਼ਕਤੀ ਕਰਾ ਗਈ ਭਾਜੀ ਸਾਡੇ ਕੋਲ।
ਪਰਮਾਤਮਾ ਹੀ ਕਰਾ ਗਿਆ, ਸਹੀ ਗੱਲ ਹੈ। ਸਰ ਇੱਕ ਗੱਲ ਬੜੀ ਜਿੱਦਾਂ ਉੱਠਦੀ ਆ ਕਿ ਲੋਕ ਘਰ ਭਰੀ ਜਾਂਦੇ, ਘਰ ਭਰੀ ਜਾਂਦੇ, ਤੁਸੀਂ ਇਹ ਕਿਸ ਤਰ੍ਹਾਂ ਫਿਰ ਜ਼ਰੂਰਤਮੰਦ ਦੀ ਉਹ ਜਿਹੜੀ ਹੈਗੀ ਆ ਕਿਸ ਤਰ੍ਹਾਂ ਕਰਦੇ ਆ ਕਿ ਪਹਿਚਾਣ ਕਿੱਦਾਂ ਵੀ ਇੱਥੇ ਲੋੜਵੰਦ ਹੈਗੇ ਆ ਜਾਂ ਕਿੱਦਾਂ ਕੀ ਆ, ਉਹ ਚੀਜ਼ ਨੂੰ ਆਪਾਂ ਕਿੱਦਾਂ ਕਰਦੇ?
ਬਾਈ ਜੀ ਘਰ ਭਰੀ ਜਾਂਦੇ ਜਿਹੜੇ ਤਾਂ ਬਿਨਾਂ ਸੋਚ ਸਮਝ ਕੇ ਜਾਂਦੇ ਆ।
ਹਾਂਜੀ।
ਵੀਡੀਓ ਉੱਥੇ ਬਣ ਗਈਆਂ, ਹੁਣ ਪਾਣੀ ਨਹੀਂ ਆਇਆ ਜਿੱਥੇ, ਉਹ ਬਾਹਰੋਂ ਆਣ ਕੇ ਲੋਕ ਆਏ, ਉਹਨਾਂ ਨੇ ਆਏ, ਉਹ ਉਹ ਕੱਢ ਕੇ ਚਲ ਗਿਆ, ਉੱਥੇ ਵੀਡੀਓ ਬਣ ਗਈ, ਉੱਥੇ ਉਹਨੇ ਕਿਹਾ ਤੇ ਇੱਥੇ ਏਦਾਂ ਕਰ ਰਹੇ। ਲੋੜਵੰਦ ਤੱਕ ਤਾਂ ਬਹੁਤ ਘੱਟ ਪਹੁੰਚੇ ਗਏ ਆ। ਜਿੱਥੇ ਲੋੜਵੰਦ ਹੈਗੇ ਆ, ਉਹ ਜਦੋਂ ਕਿ ਬੋਟਾਂ ਰਾਹੀਂ ਜਾਂਦੇ, ਜਿੱਥੇ ਪਹੁੰਚਦਾ ਹੀ ਕੋਈ ਨਹੀਂ ਪਾਣੀ ਜਾਂਦੇ ਅੰਦਰ ਜਾਂਦੇ ਜਦੋਂ ਘਰਾਂ 'ਚ ਤਾਂ ਲੋੜਵੰਦ ਬਹੁਤ ਸੀ, ਬਹੁਤ ਮਿਲੇ ਸਾਨੂੰ ਲੋੜਵੰਦ।
ਠੀਕ।
ਸਾਨੂੰ ਪੁੱਛਦੇ ਕਿੱਥੇ ਲੋੜਵੰਦ। ਨਾਲੇ ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ ਰਾਸ਼ਨ ਥੋੜਾ ਘਟਾ ਕਰੋ, ਵੀ ਜਿਹੜੀ ਚੀਜ਼ ਦੀ ਲੋੜ ਪੁੱਛ ਲਓ।
ਹੂੰ। ਲੋੜ ਹੈਗੀ।
ਅਕਸਰ ਨੂੰ ਅਸੀਂ ਰਾਸ਼ਨ ਦੇਈ ਜਾਣਾ, ਹੁਣ ਆਟਾ ਦੇਈ ਜਾਂਦੇ, ਆਟਾ ਖਰਾਬ ਹੋ ਜਾਣਾ, ਵੀ ਉਹਨੂੰ ਪੁੱਛ ਲਓ ਤੇਰੀ ਤੁਹਾਡੀ ਕੋਈ ਮੈਰਿਜ ਧੀ ਦੀ ਵਿਆਹੁਣੇ ਵਾਲੀ, ਕਿ ਇਹਦੀਆਂ ਛੱਤਾਂ ਟੁੱਟੀਆਂ।
ਖਰਾਬ। ਹਾਂ।
ਹੁਣ ਇਸ ਟਾਈਮ ਕਈਆਂ ਦੀਆਂ ਛੱਤਾਂ ਹੀ ਵਿਚਾਰੇ ਬਾਲੇ, ਹੁਣ ਮਜ਼ਦੂਰ ਬੰਦਾ ਦਿਹਾੜੀ ਜਾਂਦਾ, ਹੁਣ ਉਹ ਦਿਹਾੜੀ ਪਹਿਲਾਂ ਪਹਿਲਾਂ ਤਾਂ ਸਿਸਟਮ ਉਹਦਾ ਉਹ ਹਿੱਲ ਗਿਆ, ਹੁਣ ਉਹਦੇ ਕੋਲ ਜੇ ਕਹੀਏ ਵੀ ਅਸੀਂ ਉਹ ਚਾਰ ਬਾਲੇ ਵੀ ਚੇਂਜ ਕਰ ਸਕਦਾ, ਨਹੀਂ ਕਰ ਸਕਦਾ ਬਈ।
ਹੂੰ ਹੂੰ। ਹੂੰ। ਨਹੀਂ ਕਰ ਸਕਦੇ।
ਅਸੀਂ ਲੋਕਾਂ ਨੇ ਕਈਆਂ ਨੇ ਸਾਡੇ ਰਾਸ਼ਨ ਤੇ ਜ਼ੋਰ ਲਾਤਾ ਸੀ, ਉਹਨਾਂ ਨੂੰ ਇਹ ਕਹਿੰਦੇ ਬਾਈ ਜੀ ਤੁਸੀਂ ਹੁਣ ਜਾਓ, ਹੁਣ ਦੇਖੋ ਆਣ ਕੇ ਤੁਹਾਨੂੰ ਅਸੀਂ ਦੱਸਾਂਗੇ ਆਹ ਚੀਜ਼ਾਂ ਦੇ ਵਿੱਚ ਇੰਨੇ ਘੱਟ ਟੁੱਟੇ ਪਏ, ਤੁਸੀਂ ਜਾਓ ਜਾ ਕੇ ਉਹਨਾਂ ਦੀ ਹੈਲਪ ਕਰੋ।
ਹੂੰ। ਹੈਲਪ ਕਰ।
ਇਹ ਚੀਜ਼ਾਂ ਜ਼ਰੂਰੀ ਤਾਂ ਅਸੀਂ ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ ਵਨ ਡੇ ਤੋਂ ਵੀ ਥੋੜਾ ਜਿਹਾ ਰਾਸ਼ਨ ਤੋਂ ਆਪਾਂ ਗੁਰੇਜ਼ ਕਰੀਏ ਤੇ ਆਪਾਂ ਉਦਾਂ ਕਿਸੇ ਦੀ ਫਾਈਨੈਂਸ਼ੀਅਲੀ ਮਦਦ ਕਰੀਏ।
ਠੀਕ ਹੈ। ਹੂੰ।
ਹਾਂਜੀ।
ਤੇ ਸਰ, ਜਿਵੇਂ ਤੁਸੀਂ ਸੇਵਾ 'ਚ ਲੱਗੇ ਹੋਏ ਹੋ, ਕਿਤੇ ਨਾ ਕਿਤੇ ਲੋਕਾਂ ਦੀਆਂ ਗਲਤ ਧਾਰਨਾਵਾਂ ਵੀ ਬਣ ਜਾਂਦੀਆਂ।
ਹਾਂਜੀ।
ਤਾਂ ਹੁਣ ਵੀ ਤੁਹਾਡੇ ਸੇਵਾ ਦੇਖਿਆ, ਤੁਹਾਡੇ ਕੋਈ ਐਲੀਗੇਸ਼ਨ ਤੁਹਾਡੇ ਤੇ ਉੱਠਿਆ ਸੀਗਾ, ਤੇ ਤੁਸੀਂ ਇਸ ਤਰ੍ਹਾਂ ਲੋਕਾਂ ਦੀਆਂ ਗਲਤ ਧਾਰਨਾਵਾਂ ਨੂੰ ਕੀ ਕਿਸ ਤਰ੍ਹਾਂ ਦੇ ਦੇ?
ਹਾਂਜੀ।
ਜਿਵੇਂ ਕਈ ਕਹਿੰਦੇ ਆ ਕਿ ਅਗਰ ਇਹਨਾਂ ਨੂੰ ਆਪਾਂ ਜੇ ਪੰਜ ਸੌ ਦਿੱਤਾ ਤਾਂ ਉਹ ਸਾਢੇ ਚਾਰ ਸੌ ਲੱਗਣਾ, ਪੰਜਾਹ ਇਹਨਾਂ ਨੇ ਇੱਦਾਂ ਕਰ ਦੇਣੇ, ਤਾਂ ਉਹ ਲੋਕਾਂ ਦੀਆਂ ਗਲਤ ਧਾਰਨਾਵਾਂ ਕਿਸ ਤਰ੍ਹਾਂ ਦੇ ਦੇ ਤੁਸੀਂ?
ਬਾਈ ਜੀ, ਇਹ ਤਾਂ ਨਾ ਗਲਤ ਹੋਣੇ ਹੀ, ਇਹ ਤਾਂ ਚੱਲੀਆਂ। ਦੋ ਹਜ਼ਾਰ ਪੰਦਰਾਂ ਦੀ ਸਾਡੀ ਖੁੱਲੀਆਂ ਸਾਡੀਆਂ ਸੇਵਾਵਾਂ ਦੇਖਦੇ ਆ। ਅਸੀਂ ਅੱਜ ਤੱਕ ਭਾਜੀ ਕਿਤੇ ਨੂੰ ਨਾ ਤਾਂ ਅਕਾਊਂਟ ਸ਼ੇਅਰ ਕੀਤਾ।
ਹੂੰ।
ਇੱਥੇ ਵੱਡੀਆਂ ਦੋ ਦੋ ਤਿੰਨ ਤਿੰਨ ਦਿਨ ਵੀ ਸੰਸਥਾਵਾਂ ਕੰਮ ਕਰਕੇ ਤਾਂ ਅਕਾਊਂਟ ਸਕੈਨਰ ਚੱਲਣ ਡਿਆ ਵਾ ਫਿਰ ਸਾਡੇ।
ਚੱਲਣ ਦੇ ਸਕੈਨਰ, ਠੀਕ।
ਭਾਜੀ, ਅਸੀਂ ਤਾਂ ਜਿਹੜੇ ਨੰਬਰ ਡਿਸਪਲੇ ਕੀਤੇ ਪਏ ਉਹਨਾਂ ਤੇ ਗੂਗਲ ਪੇ ਸਕੈਨਰ ਵੀ ਨਹੀਂ ਹੈਗੇ। ਹੋਰ ਦੱਸੋ, ਜਿਹੜੇ ਸਾਡੇ ਨੰਬਰ ਡਿਸਪਲੇ ਹੋਏ, ਜਿਹੜੇ ਸਾਨੂੰ ਮੰਗਦੇ, ਪਹਿਲਾਂ ਅਸੀਂ ਜੇ ਕੋਈ ਕਹਿੰਦਾ ਸਾਨੂੰ ਸੇਵਾ ਕਰਨੀ, ਪਹਿਲਾਂ ਡਿਟੇਲ ਲੈਣੇ, ਪਤਾ ਕਰਦੇ ਬਾਕੀ ਜੈਨੂਅਨ, ਅਸੀਂ ਫਿਰ ਅਕਾਊਂਟ ਸ਼ੇਅਰ ਕਰਦੇ ਹਾਂ।
ਅੱਛਾ ਜੀ, ਅੱਛਾ ਜੀ, ਓਕੇ ਓਕੇ ਓਕੇ। ਹੂੰ ਹੂੰ
ਤੇ ਸਾਡੀ ਜਿੰਨੀ ਸੇਵਾ ਅਕਾਊਂਟਾਂ 'ਚ ਪਈ ਹੈ ਤੇ ਬਾਈ ਜੀ ਕੱਲੀ ਕੱਲੀ ਚੀਜ਼ ਪਈ।
ਓਕੇ।
ਅਸੀਂ ਜਿੰਨਾ ਸਾਡਾ ਖਰਚਾ ਆਇਆ ਨਾ, ਜੋ ਸਾਰਾ ਆਇਆ, ਅਸੀਂ ਬਿਲਕੁਲ ਜਲਦ ਹੀ ਅਕਾਲ ਤਖਤ ਸਾਹਿਬ ਤੇ, ਇਹ ਤੋਂ ਵੱਡੀ ਕੋਈ ਉੱਪਰ ਤਾਂ ਹੈ ਨਹੀਂ ਕੋਈ, ਤੇ ਗੁਰੂ ਤੋਂ ਉੱਪਰ ਹੀ ਮੰਨਦੇ ਸਾਰੇ ਆ ਆਪਾਂ, ਕਿਉਂਕਿ ਇਹਦੇ ਵਿੱਚ ਪਹਿਲ ਕਰਨੀ ਪੈਣੀ ਬਾਈ ਜੀ।
ਆਊਟ ਤੋਂ ਉੱਪਰ ਤਾਂ ਕੁਛ ਨਹੀਂ। ਠੀਕ ਠੀਕ ਹੈ, ਠੀਕ ਹੈ, ਠੀਕ। ਹੂੰ
ਮੈਂ ਨਹੀਂ ਕਹਿੰਦਾ ਬਹੁਤ ਪੈਸਾ ਆਇਆ, ਇਹ ਤੇ ਕਰੋੜਾਂ ਰੁਪਈਆ ਭਾਜੀ ਆ ਗਿਆ ਦਸਵੰਧ ਦਾ, ਪਰ ਉਹ ਗਿਆ ਕਿੱਥੇ?
ਹੂੰ ਬਹੁਤ ਆ ਗਿਆ, ਬਹੁਤ ਆ ਗਿਆ।
ਲੋਕ ਤਾਂ ਫੇਰ ਬਹੁਤ ਪਿੱਟਣ ਡਏ ਵਾ। ਸਾਨੂੰ ਆਪ ਸਮਝ ਨਹੀਂ ਆ ਰਹੀ ਇੰਨਾ ਪੈਸਾ ਆਇਆ, ਆਇਆ ਕਿੱਥੇ, ਗਿਆ ਕਿੱਥੇ।
ਗਿਆ ਕਿੱਥੇ, ਸਹੀ ਗੱਲ।
ਹੁਣ ਇਹ ਚੀਜ਼ ਨੂੰ ਅਸੀਂ ਜਲਦ ਹੀ ਅਸੀਂ ਅਕਾਲ ਤਖਤ ਸਾਹਿਬ ਤੇ ਅਸੀਂ ਤਾਂ ਆਪਣੀ ਸੰਸਥਾ ਵੱਲੋਂ ਜੋ ਆਇਆ, ਜੋ ਅਕਾਊਂਟਾਂ ਦੀਆਂ ਸਟੇਟਮੈਂਟਾਂ, ਜੋ ਸਾਡੇ ਕੋਲ ਕੈਸ਼ ਦਿੱਤੇ, ਰਸੀਦ ਬੁੱਕਾਂ ਸਭ ਅਸੀਂ ਲੈ ਕੇ ਅਸੀਂ ਆਪਣੇ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਕਵਾਂਗੇ, ਜਥੇਦਾਰ ਸਾਹਿਬ ਨੂੰ, ਤੁਹਾਡੀ ਟੀਮਾਂ ਵੱਡੀਆਂ ਸੀ ਹੈਗੇ, ਤੁਸੀਂ ਸਾਡਾ ਚੈੱਕ ਕਰਾ ਸਕਦੇ ਆ।
ਹੂੰ ਆ ਬਹੁਤ ਵੱਡੀ ਗੱਲ ਹੈ ਬਹੁਤ।
ਬਾਕੀ ਬੇਨਤੀ ਹੈ ਸਾਰੀਆਂ ਐਨਜੀਓ ਨੂੰ ਆਉਣੀਆਂ ਚਾਹੀਦੀਆਂ, ਉਹ ਵੀ ਆਉਣ, ਫਰਜ਼ ਬਣਦਾ ਸਾਡਾ ਭਾਜੀ।
ਬਿਲਕੁਲ
ਮੈਨੂੰ ਕਿਹਾ ਤਾਂ ਨਹੀਂ ਕਿਸੇ ਨੇ, ਮੈਨੂੰ ਮੈਨੂੰ ਕੋ ਫੋਨ ਕਰਕੇ ਉਹ ਹਿਸਾਬ ਦੇ, ਪਰ ਮੇਰਾ ਫਰਜ਼ ਬਣਦਾ ਨਾ, ਕਿਉਂਕਿ ਮੈਂ ਆਪਾਂ ਸੇਵਾਵਾਂ ਕੀਤੀਆਂ, ਸਾਨੂੰ ਕੋਈ ਆਇਆ ਤੇ ਸਾਨੂੰ ਵੀ ਪਤਾ ਲੱਗ ਜਾਣਾ ਸਾਡੇ ਲੱਗੇ ਕਿੱਥੇ ਆ।
ਬਿਲਕੁਲ ਸਰ, ਬਿਲਕੁਲ
ਸਾਡਾ ਫਰਜ਼ ਬਣਦਾ, ਕਿਉਂਕਿ ਬਹੁਤ ਯਕੀਨ ਤੇ ਲੋਕਾਂ ਨੇ ਸਾਨੂੰ ਆਪਣੀ ਨੇਕ ਕਮਾਈਆਂ ਦਿੱਤਾ।
ਬਿਲਕੁਲ ਸਰ,
ਮੈਂ ਦੇਣਾ ਨਹੀਂ ਆਪਾਂ ਲੋਕਾਂ ਦਾ ਦੇ ਸਕਦੇ ਜਿੰਨਾ ਯਕੀਨ ਕਰ ਕਰ ਲੋਕ ਅੱਖਾਂ ਮੀਟੇ ਆਣ ਕਣ ਕੇ ਲੱਖ ਲੱਖ ਦੋ ਦੋ ਲੱਖ ਰੁਪਈਆ ਆਣ ਕੇ ਦੇ ਜਾਂਦੇ ਰਹੇ। ਤੇ ਭਾਜੀ ਅਸੀਂ ਕਿੱਦਾਂ ਯਕੀਨ ਕਿਸੇ ਦਾ ਟੁੱਟ ਜਾਏ ਨਾ, ਕੋ ਤੋੜ ਨਹੀਂ।
ਸਹੀ ਗੱਲ ਹੈ ਸਰ, ਸਹੀ ਗੱਲ ਹੈ, ਸਹੀ।
ਹੁਣ ਸਾਡਾ ਫਰਜ਼ ਬਣਦਾ ਜਦੋਂ ਉਹਨੂੰ ਉਹਦੇ ਤੱਕ ਗੱਲ ਕਹੀ ਵੀ ਸਾਡਾ ਪੈਸਾ ਇੱਥੇ ਗਿਆ ਤੇ ਇੱਥੇ ਹੈਗਾ, ਤੇ ਉਹਦੇ ਦਿਲ ਤੇ ਕੀ ਬੀਤੂ, ਉਹਦੀਆਂ ਦੁਆਵਾਂ ਜਿਹੜੀਆਂ ਆਉਣਗੀਆਂ, ਬੰਦਾ ਕਹੂਗਾ ਹਾਂ ਵੀ ਵੀ ਮੇਰੇ ਚੰਗੇ ਪਾਸੇ ਨਿਕਲ ਗਿਆ, ਤੇ ਉਹ ਫਿਰ ਸਾਨੂੰ ਦਿਲ ਨੂੰ ਤਸੱਲੀ ਤਾਂ ਹੋ ਗਈ ਹੈ ਨਾ, ਸਮਝ ਲਓ ਭਾਈ।
ਹਾਂ, ਸਹੀ ਗੱਲ, ਸਹੀ।
ਇਸ ਕਰਕੇ ਇਹ ਬਿਲਕੁਲ ਹੋਈ ਆ।
ਹੂੰ
ਇਹਦੇ ਵਿੱਚ ਨੌ ਡਾਟ ਪੰਜ ਸੌ ਗਿਆ, ਪੰਜ ਸੌ ਚ ਭਾਜੀ ਮੈਨੂੰ ਲੱਗਦਾ ਦੋ ਸੌ ਨਹੀਂ ਲੱਗਾ ਜੋ ਹਾਲਾਤ ਹੋਏ ਹੋਏ ਆ ਜਿੱਥੇ ਨੌ, ਪਰ ਬਹੁਤ ਵੱਡੇ ਪੱਧਰ ਤੇ ਸੇਵਾਵਾਂ ਵੀ ਹੋਈਆਂ। ਕੁਝ ਜਿਹੜੇ ਇਦਾਂ ਦੇ ਵੀ ਹੋਇਆ ਕਿ ਇਨਸੀਡੈਂਟ ਇਦਾਂ ਦੀਆਂ ਵੀ ਚੱਲ ਰਿਹਾ ਕੰਮ, ਉਹਨੇ ਵੀ ਨਹੀਂ ਚੱਲ ਰਿਹਾ। ਪਰ ਚਲੋ ਬਾਕੀ ਇਹ ਆ ਵੀ ਸੇਵਾਵਾਂ ਮਹਾਰਾਜ ਕਿਰਪਾ ਕਰਨ। ਜਿਹੜੀ ਤੁਸੀਂ ਗੱਲ ਕਹੀ ਵੀ ਲੋਕਾਂ ਦੇ ਉਹ ਐਲੀਗੇਸ਼ਨ ਕਈ ਭਾਜੀ ਲੱਗਦੇ ਸੇਵਾਵਾਂ ਕਰਦੇ, ਸਾਡੇ ਤਾਂ ਜਿਹੜੇ ਸਾਡੇ ਨਾਲ ਲੋਕ ਜੁੜੇ ਉਹਨਾਂ ਨੂੰ ਪਤਾ ਵਾ ਅਸੀਂ ਕੀ ਕਰਦੇ, ਕਿੰਨੇ ਕੁ ਅਸੀਂ ਸਿੰਗਰ ਐਕਟਰ ਚੜਾ ਚੜਾ ਸੇਵਾਵਾਂ ਕਰਦੇ, ਪਤਾ ਹੀ ਆ ਲੋਕਾਂ ਨੂੰ।
ਕੀ ਕਰਦੇ ਆ, ਸਹੀ ਗੱਲ ਸਰ, ਸਹੀ ਗੱਲ।
ਬਾਕੀ ਪ੍ਰਮਾਤਮਾ ਕਰਾਉਣੇ ਵਾਲਾ।
ਆ ਮਾਲਕ ਬੈਠਾ ਹੋਇਆ ਜੀ।
ਬਿਲਕੁਲ।
ਤਾਂ ਮਨਕ੍ਰੀਤ ਔਲਖ ਵੱਲੋਂ ਵੀ ਸੇਵਾ ਆਪਾਂ ਦੇਖਿਆ ਕਾਫੀ ਐਕਟਿਵ ਰਹੇ ਉਹ ਸੋਸ਼ਲ ਮੀਡੀਆ ਦੇ ਉੱਪਰ, ਤੇ ਉਹ ਤਕਰੀਬਨ ਤਕਰੀਬਨ ਸਿੱਧੇ ਪੈਸੇ ਹੀ ਦਿੰਦੇ ਰਹੇ ਲੋਕਾਂ ਨੂੰ ਉੱਪਰ।
ਹਾਂਜੀ।
ਆਪਾਂ ਇਸ ਇਸ ਨੂੰ ਕਿਸ ਤਰ੍ਹਾਂ ਦੇਖਦੇ ਹਾਂ?
ਚਲੋ ਭਾਜੀ, ਅਸੀਂ ਕਿਸੇ ਨੂੰ ਕੀ ਕਹਿਣਾ, ਸੇਵਾ ਵਧੀਆ ਚਲੋ ਕਰਦਾ, ਕਿਸੇ ਨੇ ਪਹਿਲ ਕੀਤੀ, ਅਣ ਕੇ ਕੀਤੀ, ਕਿਸੇ ਦਾ ਘਰ ਤਾਂ ਪਊਗਾ ਹੀ ਹਨਾ ਭਾਜੀ।
ਹੂੰ ਹੂੰ ਬਿਲਕੁਲ ਬਿਲਕੁਲ, ਕਿਸ ਤਰ੍ਹਾਂ? ਹੂੰ ਬਿਲਕੁਲ ਬਿਲਕੁਲ
ਜਦੋਂ ਕਿਸੇ ਨੇ ਆਣ ਕੇ ਸੇਵਾ ਕੀਤੀ, ਉਹ ਉਹਦੇ ਤਾਂ ਚਲੋ ਉਹਦੀ ਤਾਂ ਹੈਲਪ ਹੋਈ ਨਾ। ਉਹ ਚਲੋ ਭਰਾ ਆਇਆ, ਚਾਹੇ ਜਿੱਦਾਂ ਆਪਾਂ ਜਿਹੜੇ ਤੁਰੇ ਆ ਉਹਨਾਂ ਨੂੰ ਨਹੀਂ, ਮੈਂ ਤਾਂ ਇਹ ਗੱਲ ਕਰਦੇ ਟਰੋਲ ਕਰਦੇ ਆ ਜੀ ਉਹ ਯਾਰ ਉਹ ਗੱਲਾਂ ਨਹੀਂ ਬਣਦੀਆਂ।
ਨਹੀਂ ਬਣਦੀ।
ਚਲੋ ਦੇਖੋ, ਜਿਹੜਾ ਬੰਦਾ ਇੰਨਾ ਕੁ ਕੰਮ, ਹੁਣ ਕਿੰਨੇ ਕੁ ਗਾਇਕ ਚੰਦ ਬੰਦੇ ਹੀ ਤੁਰ ਪਏ, ਬਹੁਤ ਵੱਡਾ ਇੰਡਸਟਰੀ ਆ, ਤੁਰੇ ਆ, ਇਹ ਨਹੀਂ ਮਤਲਬ ਨੋ ਡਾਊਟ ਤੁਰੇ, ਪਰ ਜਿੱਦਾਂ ਕੋਈ ਕਰਨ ਡਿਆ ਉਹਨੂੰ ਕਰ ਦਿੱਤਾ ਜਾਵੇ, ਕਿਸੇ ਦੀ ਮਦਦ ਹੀ ਹੋਈ ਹਨਾ, ਕਿਸੇ ਦੀ ਮਦਦ ਹੀ ਹੋਈ, ਕੋਈ ਔਖੇ ਨਹੀਂ, ਕਿੰਨੇ ਕੁ ਵੰਡਦੇ ਭਾਜੀ, ਕੋਈ ਵੱਡੀ ਗੱਲ ਨਹੀਂ ਭਾਜੀ।
ਹੂੰ ਬਹੁਤ ਸਹੀ ਗੱਲ। ਉਹ ਕਿਸੇ ਦੇ ਨੋਟ ਕੋਈ ਵੰਡਣੇ ਸੌਖੇ ਨਹੀਂ ਹੈਗੇ, ਕਿੰਨੇ ਕੁ ਲੋਕੀ ਵੰਡਦੇ, ਸਹੀ ਗੱਲ।
ਹਾਂਜੀ
ਤਾਂ ਜਿਵੇਂ ਹੁਣ ਆਪਾਂ ਦੇਖਿਆ ਸੰਸਥਾਵਾਂ ਹੋ ਗਈਆਂ, ਉਹਨਾਂ ਨੇ ਸਾਰਾ ਸੰਭਾਲਿਆ, ਵਿੱਚ ਸਾਡੇ ਗੀਤਕਾਰ ਭਰਾ ਆ ਗਏ, ਹੋਰ ਵੀ ਕਈ ਸਾਥੀ ਆ ਗਏ।
ਹਾਂਜੀ।
ਇੱਥੇ ਸਰਕਾਰ ਦਾ ਰੋਲ ਕਿਸ ਤਰ੍ਹਾਂ ਦੇਖਦੇ ਆ ਆਪਾਂ?
ਸਰਕਾਰ ਦਾ ਭਾਜੀ ਰੋਲ, ਚਲੋ ਇਹ ਨਹੀਂ ਕਹਿੰਦੇ ਕੰਮ ਕਰਤਾ ਕੀਤਾ, ਪਰ ਇਹਨਾਂ ਤੋਂ ਏਡਾ ਸਿਸਟਮ ਹੀ ਤਾਮਜਾਮ ਹੈ ਨਾ, ਇਹਨਾਂ ਤੋਂ ਵੋਟਾਂ ਦਾ ਸਿਸਟਮ ਹੈਗੀਆਂ, ਲੈ ਲੈਂਦੇ ਆ, ਪਰ ਚਲਾਉਣ ਦਾ ਸਿਸਟਮ ਨਹੀਂ ਪਤਾ।
ਹੂੰ
ਇਹ ਇੱਥੋਂ ਤੱਕ ਜ਼ਿਲ੍ਹੇ 'ਚ ਵੋਟਾਂ ਆ ਜਾਣੀਆਂ, ਪਰ ਉਹਨੂੰ ਚਲਾਉਣੀਆਂ ਮੈਨੇਜ ਕਿਵੇਂ ਕਰਨਾ ਉਹ ਨਹੀਂ ਪਤਾ। ਇਹ ਚੀਜ਼ਾਂ ਭਾਜੀ ਅਸੀਂ ਦੋ ਹਜ਼ਾਰ ਉੱਨੀ 'ਚ ਵੀ ਕਿਹਾ ਸੀ, ਦੋ ਹਜ਼ਾਰ ਤੇਈ 'ਚ ਵੀ ਕਿਹਾ ਸੀ, ਹੁਣ ਵੀ ਕਹਿ ਰਹੇ ਵੀ ਬਾਈ ਜੀ ਇਹਨੂੰ ਕੋਈ ਤਰੀਕਾ ਅਪਣਾਓ, ਜਾਂ ਤਾਂ ਜੇ ਕਿਸ਼ਤੀਆਂ ਹੈਗੀਆਂ ਤਾਂ ਫਿਰ ਤੁਸੀਂ ਸੰਸਥਾਵਾਂ ਨੂੰ ਸੰਪਰਕ ਕਰ ਦਿਓ ਜਿਹੜੇ ਕੰਮ ਕਰਨੇ, ਤੇ ਤੁਸੀਂ ਠੀਕ ਕਰਨੀ ਆ, ਤੁਸੀਂ ਦੇਖਣਾ, ਅਸੀਂ ਤੁਹਾਤੋਂ ਪੁੱਛਣਾ, ਤੇ ਜਦੋਂ ਕੋਈ ਰੈਸਕਿਊ ਦੀ ਕਾਲ ਆਉਣੀ ਅਸੀਂ ਤੁਹਾਨੂੰ ਦੱਸਣਾ ਲਾਉਣਾ, ਕਿਉਂਕਿ ਸਾਨੂੰ ਤਾਂ ਦੋ ਤਿੰਨ ਵਾਰੀ ਦਾ ਚਾਂਸ ਦੇਖ ਲਿਆ, ਨਹੀਂ ਆ ਤਾਂ ਫਿਰ ਹੁਣ ਤਾਂ ਕਹਿ ਦੇਣਾ ਚਾਹੀਦਾ ਵੀ ਸੰਸਥਾਵਾਂ ਵੀ ਜਿੱਥੇ ਜੇ ਹੁਸ਼ਿਆਰਪੁਰ ਦੀ ਆ ਤਾਂ ਕਹਿਣਾ ਚਾਹੀਦਾ ਵੀ ਬਾਬਾ ਦੀਪ ਸਿੰਘ ਸੇਵਾਦਾਰ ਜਿਹੜੀ ਰੈਸਕਿਊ ਕਰਨ, ਵੋਟਾਂ ਦਾ ਕੰਮ ਸਾਰਾ ਇਹ ਦੇਖਣ, ਇਹ ਕਹਿ ਦੇਣਾ ਚਾਹੀਦਾ।
ਹੂੰ ਹੂੰ ਏਦਾਂ ਕਹਿ ਦੇਣਾ ਚਾਹੀਦਾ। ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਵੀ ਜੇ ਉਹਨਾਂ ਤੋਂ ਵੋਟਾਂ ਪਈਆਂ ਵੀ ਤੁਹਾਨੂੰ ਦੱਸੋ ਤੁਹਾਨੂੰ ਕਿਹੜੀ ਚੀਜ਼ ਦੀ ਲੋੜ, ਅਸੀਂ ਤੁਹਾਨੂੰ ਦੇਵਾਂਗੇ ਸਰਕਾਰੀ, ਨਾਲੇ ਤਾਂ ਸਰਕਾਰੀ, ਕਿਉਂਕਿ ਇਹ ਨਹੀਂ ਆ ਹੈਗਾ ਨਹੀਂ, ਸਭ ਕੁਝ ਹੀ ਹੈਗਾ, ਪਰ ਉਹਨੂੰ ਮੈਨੇਜ ਹੀ ਨਹੀਂ ਹੋ ਰਿਹਾ, ਪਈਆਂ ਪਈਆਂ ਖਰਾਬ ਹੋ ਰਹੀ,
ਹੂੰ ਤੁਹਾਡੇ ਕੋਲ ਤਾਂ ਚਲੋ ਹਰ ਇੱਕ ਚੀਜ਼ ਹੈਗੀ ਆ, ਟੀਮ ਹੈਗੀ, ਸਾਰਾ ਕੁਝ ਹੈਗਾ, ਤੁਸੀਂ ਬੜੇ ਆਰਾਮ ਨਾਲ ਐਡਜਸਟ ਕਰ ਸਕਦੇ ਹੋ ਉਹਨਾਂ ਚੀਜ਼ਾਂ।
ਬਸ ਸਭ ਕੁਝ ਹੈਗਾ ਜੀ, ਹਰੀਅਰ ਕਰ ਸਕਦੇ ਕਰ ਸਕਦੇ ਬਿਲਕੁਲ ਜੀ।
ਸਰ, ਲਾਈਫ ਦੇ ਵਿੱਚ ਕੋਈ ਤੁਹਾਡਾ ਕੋਈ ਅਫਸੋਸ ਰਹਿ ਗਿਆ ਹੋਵੇ ਜਾਂ ਕੋਈ ਤੁਹਾਨੂੰ ਕਾਸ਼ ਹੋਵੇ ਕਿ ਜਾਂ ਮੈਂ ਆਹ ਕਰ ਲਿਆ ਹੁੰਦਾ ਇੱਦਾਂ ਠੀਕ ਸੀ, ਜਾਂ ਮੈਂ ਇਹ ਨਹੀਂ ਕੀਤਾ ਤਾਂ ਇੱਦਾਂ ਠੀਕ ਸੀ, ਕੁਛ ਇੱਦਾਂ ਦਾ ਕੋਈ ਤੁਹਾਡਾ ਕੋਈ ਹੋਵੇ?
ਨਹੀਂ ਭਾਜੀ, ਪ੍ਰਮਾਤਮਾ ਨੇ ਅਫਸੋਸ ਕੁਛ ਨਹੀਂ, ਬੜਾ ਕੁਛ ਦੇਤਾ, ਅਸੀਂ ਇੰਨੇ ਜੋਗੇ ਹੈ ਨਹੀਂ।
ਹੂੰ
ਜਿੱਦਣ ਤੁਸੀਂ ਦੇਖਿਆ ਸਨਮਾਨ ਕੀਤਾ, ਕਿੱਦਾਂ ਲੋਕਾਂ ਨੇ ਪਿਆਰ ਦਿੱਤਾ, ਮੈਨੂੰ ਲੱਗਦਾ ਮੈਂ ਇੰਨੇ ਜੋਗੇ ਅਸੀਂ ਹੈ ਹੀ ਨਹੀਂ ਸੀ ਜੋ ਲੋਕਾਂ ਨੇ ਕਰਤਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹੂੰ
ਭਾਜੀ ਕੋਈ ਅਫਸੋਸ ਨਹੀਂ ਮਹਾਰਾਜ, ਹਾਂ ਏਦਾਂ ਹੀ ਪ੍ਰਮਾਤਮਾ ਸੇਵਾਵਾਂ ਲੈਂਦੇ ਰਹਿਣ, ਅਸੀਂ ਕਰਦੇ ਰਹਾਂਗੇ। ਤੇ ਕਦੀ ਮਨ ਦੇ ਵਿੱਚ ਕੋਈ ਵੀ ਵਿਕਾਰ ਹੈ ਤੇ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਏਦਾਂ ਹੀ ਸੇਵਾਵਾਂ ਲੈਂਦੇ ਰਹਿਣ, ਕਦੀ ਕੋਈ ਮਨ ਗਲਤ ਪਾਸੇ ਨਾ ਚੱਲ ਜਾਏ, ਬਸ ਪ੍ਰਮਾਤਮਾ ਦੀ ਸੇਵਾ, ਹੰਕਾਰ ਨਾ ਆਵੇ, ਪ੍ਰਮਾਤਮਾ ਲੈਂਦੇ ਰਹਿਣ।
ਮਨ 'ਚ ਕਦੀ ਹੰਕਾਰ ਨਾ ਆਵੇ। ਮੈਂ ਦੇਖਿਆ ਬੜੇ ਗਰਾਊਂਡ ਲੈਵਲ ਨਾਲ ਤੁਸੀਂ ਜੁੜੇ ਹੋਏ ਹੋ। ਉੱਧਰ ਵੀ ਮੈਂ ਦੇਖਿਆ ਸੀਗਾ ਤੁਹਾਡਾ ਸਨਮਾਨ ਸਮਾਰੋਹ ਇੰਨਾ ਤਕੜਾ ਰੱਖਿਆ ਹੋਇਆ, ਬਹੁਤ ਵੱਡਾ ਪ੍ਰੋਗਰਾਮ ਰੱਖਿਆ ਹੋਇਆ ਸੀ, ਔਰ ਤੁਸੀਂ ਨਾਰਮਲ ਡਰੈਸ ਦੇ ਵਿੱਚ ਨਾਰਮਲ ਚੱਪਲ ਪਾਈ ਤੁਸੀਂ ਉਸ ਤਰ੍ਹਾਂ ਆਏ। ਆਪਾਂ ਆਪਣੀ ਟੀਮ ਨਾਲ ਗੱਲ ਕਰਦੇ ਸੀ, ਮੈਂ ਕਿਹਾ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਬੰਦਾ ਗਰਾਊਂਡ ਲੈਵਲ ਨਾਲ ਜੁੜਿਆ ਹੋਇਆ।
ਹਾਂਜੀ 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 ਹਾਂਜੀ
ਉਸ ਦਿਨ ਸਰ ਮੈਂ ਤੁਹਾਡੇ ਦੇਖਿਆ ਸੀਗਾ, ਮੈਂ ਮੇਬੀ ਆਪ ਤੁਹਾਡੇ ਕੋਲ ਹੀ ਬੈਠੇ ਹੋਏ ਸੀਗਾ, ਤੁਸੀਂ ਤੁਹਾਡੇ ਜਦੋਂ ਪ੍ਰੋਗਰਾਮ ਸਟਾਰਟ ਕੀਤਾ ਸੀਗਾ, ਬੱਚਿਆਂ ਨੇ ਪਰਫਾਰਮ ਕਰਨਾ ਸ਼ੁਰੂ ਕੀਤਾ ਸੀ, ਤੁਸੀਂ ਇਮੋਸ਼ਨਲ ਹੋ ਗਏ ਸੀਗੇ।
ਹਾਂਜੀ।
ਕੀ ਆਪਣਾ ਮਨ 'ਚ ਉਸ ਟਾਈਮ ਆਇਆ ਸੀਗਾ?
ਬੱਚਿਆਂ ਨੂੰ ਭਾਈ ਮੈਂ ਤਾਂ ਉਹ ਕਹਿੰਦਾ ਵੀ ਸਾਡੇ ਹਨਾ ਅਸੀਂ ਬੈਠੇ ਹਾਂ, ਉਹ ਇੱਕ ਸਕੂਲ ਨੇ ਐਕਟ ਕੀਤਾ ਇੱਕ ਸਪੈਸ਼ਲ ਸਾਡੇ ਆਉਣ ਲਈ, ਟੀਮ ਦੇ ਲਈ, ਤੇ ਉਹ ਇੱਕ ਖੁਸ਼ੀ ਹੁੰਦੀ ਆ, ਕਿਉਂਕਿ ਅਬ ਮੈਂ ਚਲੋ ਸੇਵਾਵਾਂ ਟੀਮ ਲੀਡਰ ਆ, ਮੈਂ ਹੈਡ ਆ, ਤੇ ਮੈਨੂੰ ਮੈਂ- ਕਿਉਂਕਿ ਭਾਜੀ ਜਿਹੜੀਆਂ ਸੇਵਾਵਾਂ ਚੱਲਦੀਆਂ, ਜੇ ਅੰਦਰ ਦਰਦ ਆ, ਇਮੋਸ਼ਨਲ ਹੈਗੇ ਆ, ਤਦੀ ਇਹ ਕਾਰਜ ਚੱਲਦੇ ਆ, ਵੀ ਕਿਸੇ ਦਾ ਦੁੱਖ ਨਹੀਂ ਦੇਖਿਆ ਜਾਂਦਾ, ਜਲਦੀ ਪਿਘਲ ਜਾਂਦੇ ਆ ਹਨਾ। ਅਹ ਇਹ ਚੀਜ਼ਾਂ ਦਰਦ ਆ, ਆਪਾਂ ਦਾ ਦੁੱਖ ਬਿਲਕੁਲ ਨਹੀਂ ਦੇਖਿਆ ਜਾਂਦਾ। ਮੈਂ ਤਾਂ ਕੋਈ ਵੀਡੀਓ ਉਦਾਂ ਦੀ ਵੀ ਫੋਨ ਤੇ ਆ ਜਾ, ਮਨ ਮਨ ਭਰ ਜਾਂਦਾ ਵੀ ਯਾਰ ਆਹ ਇਹਨੂੰ ਦੁੱਖ ਆ ਨਾ। ਇਹ ਚੀਜ਼ਾਂ ਚੱਲਦੀਆਂ ਹੀ ਆ ਭਾਜੀ, ਉਹ ਉਸਲਾ ਵੀ ਆਈਆਂ, ਪਰ ਚਲੋ ਪ੍ਰਮਾਤਮਾ ਇਹ ਆ ਵੀ ਸੇਵਾਵਾਂ ਲੈਂਦੇ ਰਹਿਣ ਤੇ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਭਾਜੀ। ਹਾਂਜੀ।
ਸਰ, ਕੋਈ ਇੱਕ ਕੇਸ ਸਟੱਡੀ ਹੋਵੇ ਤੁਹਾਡੀ ਜਿਹਨੇ ਤੁਹਾਨੂੰ ਝੰਜੋੜ ਕੇ ਰੱਖ ਦਿੱਤਾ ਹੋਵੇ, ਚਾਹੇ ਉਹ ਆਪਣੀ ਆ ਤੁਸੀਂ ਆਪਣਾ ਇੱਥੇ ਆਸ਼ਰਮ ਦੀ ਹੋਵੇ ਜਾਂ ਹੜ੍ਹਾਂ ਦੇ ਵਿੱਚ ਕੋਈ ਕੇਸ ਸਟੱਡੀ ਹੋਵੇ ਜਿਹਨੇ ਤੁਹਾਨੂੰ ਝੰਜੋੜ ਕੇ ਰੱਖਤਾ ਅੰਦਰੋਂ ਕਿ ਆਹ ਇਦਾਂ ਰੱਬਾ ਕਿਉਂ ਹੋਇਆ ਇਦਾਂ?
ਭਾਜੀ ਬਹੁਤ ਕੇਸ ਹੋਇਆ ਇਹਦੇ, ਸਾਡੇ ਇੱਥੇ ਦੇ ਤਾਂ ਗੱਲ ਹੀ ਛੱਡ ਦੋ ਤੁਸੀਂ। ਜੋ ਜੋ ਅਸੀਂ ਬੰਦੇ ਲੈ ਕੇ ਆਉਂਦੇ ਆ, ਜਦੋਂ ਬੰਦੇ ਛੁਡਵਾ ਕੇ ਲਿਆਉਂਦੇ ਆ, ਫਿਰ ਜਦੋਂ ਉਹਨਾਂ ਦੀਆਂ ਕਹਾਣੀਆਂ ਸੁਣਦੇ ਆ, ਬਹੁਤ ਕੁਝ ਭਾਜੀ ਦੇਖਣ ਨੂੰ ਮਿਲਦਾ ਸਮਾਜ ਦੇ ਵਿੱਚ। ਕੋਈ ਜਦੋਂ ਹਰੇਕ ਕੇਸ ਹੋਣਾ, ਹਰੇਕ ਕੇਸ ਦੀ ਆਪਣੀ ਆਪਣੀ ਸਟੋਰੀ ਆ, ਕਿਤੇ ਜ਼ਰੂਰ ਤੁਹਾਨੂੰ ਸ਼ੇਅਰ ਕਰਾਂਗੇ ਇਸ ਚੀਜ਼ ਤੇ।
ਕੋਈ ਇੱਕ ਸਾਂਝੀ ਕਰੋ ਜੋ ਤੁਹਾਨੂੰ ਇਸ ਵੇਲੇ ਦਿਮਾਗ 'ਚ ਆਉਂਦੀ ਹੋਵੇ ਜਿਹਨੇ ਤੁਹਾਨੂੰ ਝੰਜੋੜ ਕੇ ਰੱਖਿਆ ਹੋਵੇ।
ਦਿਮਾਗ 'ਚ ਭਾਜੀ ਇੱਕ ਵਾਰੀ ਇੱਥੋਂ ਇੱਕ ਬੰਦਾ ਅਸੀਂ ਲੈ ਕੇ ਆਏ ਸੀ, ਉਹਦੇ ਨਾਲ ਆਹ ਉਂਗਲਾਂ 'ਚ ਵੀ ਕੀੜੇ ਤੇ ਦੋਨਾਂ ਦੇ ਲੱਤਾਂ 'ਚ ਵੀ ਕੀੜੇ ਹਨਾ, ਸਾਰੇ ਕੀੜਿਆਂ ਨਾਲ ਭਰਿਆ ਆ।
ਹੂੰ ਹੂੰ
ਇੱਕ ਮੌਤ ਉਡੀਕ ਰਿਹਾ ਵੀ ਮੈਨੂੰ ਮੌਤ ਆਵੇ।
ਅੱਛਾ ਅੱਛਾ ਅੱਛਾ।
ਤੇ ਮੌਤ ਆਵੇ ਤੇ ਕੁਦਰਤ ਨੇ, ਪ੍ਰਮਾਤਮਾ ਨੇ ਦੇਖੋ ਕਿਵੇਂ ਸਾਨੂੰ ਭੇਜਤਾ।
ਹੂੰ।
ਦੋ ਗ੍ਰਾਮ ਬਲੱਡ ਉਹ 'ਚ।
ਅੱਛਾ ਜੀ।
ਇੱਕ ਦੋ ਦਿਨ ਦੀ ਖੇਡ ਸੀਗੀ ਸਾਰੀ।
ਹੂੰ ਹੂੰ।
ਤੇ ਜਦੋਂ ਮੈਂ ਅੰਦਰ ਗਿਆ, ਮੈਨੂੰ ਏਦਾਂ ਉਹ ਪਿਆ ਆ ਮੰਜੇ ਦੇ ਉੱਪਰ ਏਦਾਂ ਨਾ, ਤੇ ਹਾਏ ਹਾਏ ਕਰੇ, ਰੋਟੀ ਦਾ ਡੱਬਾ ਲਾ ਕੇ ਖੁੱਲਾ ਪਿਆ ਤੇ ਹਨਾ ਏਦਾਂ ਪਿਆ, ਕੋਈ ਸਮਝ ਹੀ ਨਾ ਆਵੇ ਕੋਈ, ਇੱਕ ਬੀੜੀਆਂ ਦਾ ਬੰਡਲ ਨਾਲ ਪਿਆ ਹਨਾ।
ਹਾਂ ਹਾਂ।
ਤੇ ਪਰ ਉਸ ਘਰ ਦੇ ਵਿੱਚ ਮੁਸ਼ਕ ਕਮਰੇ ਚੋਂ ਆਵੇ ਇੰਨਾ, ਮਤਲਬ ਇਦਾਂ ਲੱਗੇ ਮੈਂ ਪਤਾ ਨਹੀਂ ਕਿੱਥੇ ਪਹੁੰਚ ਗਿਆ। ਤੇ ਮੈਂ ਜਦੋਂ ਇਦਾਂ ਅੰਦਰ ਜਾ ਕੇ ਪੁੱਛਿਆ ਤਾਂ ਮੈਂ ਦੇਖਿਆ, ਮੈਂ ਮਨ ਭਰਿਆ ਤੇ ਮੈਂ ਬਾਹਰ ਆ ਗਿਆ। ਮੈਂ ਸੋਚਿਆ ਵੀ ਏਡੀ ਕਰੋਪੀ ਪ੍ਰਮਾਤਮਾ ਦੀ ਵੀ ਮੈਂ ਦੇਖੀ ਨਹੀਂ ਹਨਾ, ਵੀ ਕਿੱਦਾਂ ਪ੍ਰਮਾਤਮਾ ਨਹੀਂ ਕਰ ਸਕਦਾ ਕੋਈ ਕੁਝ ਲੇਖਾ ਜੋਖਾ ਤਾਂ ਜ਼ਰੂਰ ਜ਼ਰੂਰ ਆਪਾਂ ਸੁਣਦੇ ਆ, ਪਰ ਐਡੀ ਮਹਾਰਾਜ ਨੇ ਕਿੱਦਾਂ ਹਨਾ ਵੀ ਇਹ ਤਾਂ ਦਿਲ ਕਿੱਦਾਂ ਦਹਿਲ ਜਾਂਦਾ ਬੰਦੇ ਦਾ ਉਹ ਸੀਨ ਦੇਖ ਕੇ ਕਿ ਬੰਦਾ ਮੌਤ ਉਡੀਕ ਰਿਹਾ, ਹਾਏ ਹਾਏ ਕਰ ਰਿਹਾ ਤੇ ਪਿੰਡ ਚੋਂ ਕੋਈ ਆ ਹੀ ਨਹੀਂ ਰਿਹਾ। ਤੇ ਉਹ ਵੀ ਜਦੋਂ ਗੱਲਬਾਤ ਹੋਈ ਤਾਂ ਪਤਾ ਲੱਗਾ ਵੀ ਉਹ ਜਦੋਂ ਟਾਈਮ ਸੀਗਾ ਨਾ, ਜਦੋਂ ਉਹਦੇ ਭਾਵੇਂ ਤੋਂ ਉਦੋਂ ਪੈਗ ਲਾ ਕੇ ਆਉਂਦਾ ਸੀ ਤੇ ਆਪਣੀ ਘਰ ਵਾਲੀ ਦੇ ਬੀੜੀ ਪੀ ਕੇ ਤੇ ਇਹ ਤਾਂ ਭਜਾਉਂਦਾ ਹੁੰਦਾ ਸੀ ਰਾਤ। ਤੇ ਉਹ ਫਿਰ ਭਾਜੀ ਅਹ ਜਦੋਂ ਆਪਾਂ ਘਰ ਗਏ ਤੇ ਉਹ ਜਦੋਂ ਇਹ ਦੇਖਿਆ ਵੀ ਪਿੰਡ ਦੇ ਵਿੱਚੋਂ ਕੋਈ ਨਹੀਂ ਆਇਆ, ਵੀ ਕੋਈ ਏਡੀ ਕੀ ਗੱਲ ਹੈ ਨਾ। ਫਿਰ ਉੱਥੇ ਕੋਈ ਲਾਗੇ ਨਾ ਉਹਦੀ ਭਰਜਾਈ ਸੀਗੀ ਟੱਬਰ ਚ, ਤੋਂ ਉਹ ਆਈ, ਉਹ ਆਣ ਕੇ ਕਹਿੰਦੀ ਵੀ ਵੀ ਮੈਂ ਰੋਟੀ ਰੱਖ ਕੇ ਜਾਂਦੀ ਆ। ਮੈਂ ਕਿਹਾ ਰੋਟੀ ਕੌਣ ਰੱਖਦਾ, ਵੀ ਰੋਟੀ ਤਾਂ ਖਾਈ ਨਹੀਂ ਹੁੰਦੀ, ਉਹ ਕੋਲ ਸਾਰੇ ਤਾਂ ਕੀੜੇ ਆ ਵੀ ਇੱਧਰ। ਉਹਨੇ ਵੀ ਇਹ ਗੱਲ ਦੱਸੀ, ਕਹਿੰਦੀ ਵੀ ਜਦੋਂ ਟਾਈਮ ਹੁੰਦਾ ਸੀ ਨਾ ਤੇ ਬੀੜੀ ਪੀ ਕੇ ਭਜਾਉਂਦਾ ਹੁੰਦਾ ਸੀ। ਤੇ ਕਹਿੰਦੀ ਹੁਣ ਦੋ ਕੁ ਸਾਲ ਹੋ ਗਏ ਅੰਬ ਦੇ ਉੱਪਰ ਅੰਬ ਲਾਹੁਣ ਚੜਿਆ, ਤੇ ਅੰਬ ਲਾਉਣ ਦੇ ਨਾਲ ਡਾਹਣੇ ਨੇ ਟੁੱਟ ਕੇ ਤੇ ਡਿੱਗ ਪਿਆ ਥੱਲੇ, ਤਾਂ ਉਹਦੇ ਹੁਣ ਲੱਤ ਟੁੱਟ ਆ, ਸੱਟ ਲੱਗੀ ਤੇ ਉੱਥੇ ਪੈ ਕੇ ਤੇ ਕੀੜੇ ਪੈ ਗਏ। ਕੀੜੇ ਚੱਲ ਪਏ ਭਾਜੀ। ਪੈਰ ਆ ਜਦੋਂ ਮੈਂ ਇਦਾਂ ਚੱਕਿਆ, ਬਾਹਰ ਆਣ ਕੇ ਚੱਕਿਆ ਤਾਂ ਪੈਰ ਇਹਦਾ ਟੁੱਟ ਕੇ ਇਦਾਂ ਥੱਲੇ ਡੰਪ ਗਿਆ, ਮੇਰੇ ਹੱਥ 'ਚ ਆ ਗਿਆ ਪੈਰ, ਇਦਾਂ ਹੀ ਪੈਰ ਆ ਗਿਆ। ਕੋਈ ਪੈਰਿਆਂ ਜੁਆਇੰਟਾਂ ਦੇ ਵਿੱਚ ਕੀੜੇ ਪੈ ਗਏ, ਪੈਰ ਜੁਦੇ ਹੋਏ। ਫਿਰ ਭਾਜੀ ਉੱਥੋਂ ਲੈ ਕੇ ਆਏ, ਦੋ ਗ੍ਰਾਮ ਬਲੱਡ ਸੀ। ਫਿਰ ਉਹਨਾਂ ਇਹ ਲੱਗਦਾ ਵੀ ਔਖਾ ਵੀ ਚਲੋ, ਪਰ ਅਰਦਾਸ ਬੇਨਤੀ ਵੀ ਇੱਥੇ ਪ੍ਰਮਾਤਮਾ ਦਾ ਕਹਿ ਦੀ ਵੀ ਜੋ ਉਹਨੇ ਜੇ ਕੁਝ ਕੀਤਾ ਹੀ ਉਹਨੂੰ ਸਜ਼ਾ ਵੀ ਮਿਲ ਗਈ ਤੇ ਕਰਮ ਦੀ ਕੱਟ।
ਉਹ ਕਿਤੇ ਨਾ ਕਿਤੇ ਕਰਮ ਦੀ।
ਫਿਰ ਹਸਪੀਟਲ ਐਡਮਿਟ ਕਰਾਇਆ ਭਾਜੀ ਦੋ ਢਾਈ ਮਹੀਨਿਆਂ ਬਾਅਦ। ਹੁਣ ਸਾਡੇ ਕੋਲ ਉੱਪਰ ਭਾਜੀ ਸੇਵਾ ਕਰਦਾ, ਸੇਵਾ ਕਰਾਉਂਦਾ ਹੁਣ ਤਿੰਨ ਸਾਲ ਹੋ ਗਏ।
ਅੱਛਾ, ਉੱਪਰ ਹੈ।
ਤੁਰ ਫਿਰ ਨਹੀਂ ਹੁੰਦਾ, ਵੀਲ ਚੇਅਰ ਤੇ ਇਦਾਂ ਲੈ ਕੇ ਜਾਂਦੇ ਆ, ਇਹਦਾ ਚਮਚਾ ਇਹਦਾ ਫਸਾ ਕੇ, ਉਂਗਲਾਂ ਹੈ ਨਹੀਂ ਇੱਥੇ ਰੋਟੀ ਖਾਂਦਾ, ਚੂਰ ਦਿੰਦੇ ਆ।
ਹੂੰ। ਅੱਛਾ ਜੀ।
ਤੇ ਬਾਕੀ ਭਾਜੀ ਸਾਰੀ ਕਹਿ ਕੇ ਦਿਮਾਗ ਨਾਲ ਸੇਵਾ ਕਰਾਉਂਦਾ।
ਓਕੇ।
ਦੋ ਢਾਈ ਸਾਲ ਹੋ ਗਏ ਸਾਡੇ ਕੋਲ। ਬਹੁਤ ਕੇਸ ਭਾਜੀ ਇਦਾਂ ਦੇ ਮੈਂ ਦੱਸ ਨਹੀਂ ਸਕਦਾ।
ਇੱਕ ਪਿੱਛੇ ਜੇ ਦੇਖਿਆ ਸੀਗਾ ਤੁਹਾਡਾ ਵੀਡੀਓ ਤੇ ਲਾਈਵ, ਉਹ ਮਦਰ ਦੇ ਮਾਤਾ ਦੇ ਕੀੜੇ ਪੈ ਗਏ ਸੀਗੇ ਤੇ ਉਹ ਮੁੰਡਾ ਪੁੱਛਦਾ ਵੀ ਨਹੀਂ ਸੀਗਾ। ਉਹਦਾ ਕਿਸ ਤਰ੍ਹਾਂ ਬਣਿਆ? ਤੁਸੀਂ ਉਹਦਾ ਹੱਲ ਤਾਂ ਵੈਸੇ ਕਰਵਾਤਾ ਸੀ ਮੁੰਡੇ ਨੂੰ ਬੁਲਾ ਕੇ ਮੌਕੇ ਦੇ ਉੱਪਰ ਹੀ।
ਹਾਂਜੀ, ਉਹ ਪੁਰਾਣੀ ਆ ਭਾਜੀ ਵੀਡੀਓ, ਕਰਾਤੀ ਕਰਾਤੀ ਸੀ ਮਾਤਾ ਤੇ ਕਰਵਾਤਾ ਸੀ।
ਹਾਂ, ਪੁਰਾਣੀ ਹੈ, ਠੀਕ ਆ, ਠੀਕ ਆ, ਹੱਲ ਹੋ ਗਿਆ ਠੀਕ ਆ।
ਬਹੁਤ ਭਾਜੀ ਕੀੜਿਆਂ ਨਾਲ ਭਰੇ, ਕੀੜਿਆਂ ਵਾਲੇ ਤਾਂ ਇਦਾਂ ਦੇ ਮਿਲਦੇ ਆ ਨਾ ਸਾਨੂੰ ਪੇਸ਼ੈਂਟ ਬੜੇ, ਦੱਸ ਨਹੀਂ ਸਕਦੇ, ਬਹੁਤ ਔਖੇ ਮਿਲਦੇ।
ਹੂੰ।
ਹਾਂਜੀ
ਪਰ ਇੱਕ ਆਹ ਮੰਦਭਾਗੀ ਘਟਨਾ ਬੜੀ ਇੱਕ ਹੋਈ ਆ ਆਪਣੇ ਰਾਜਵੀਰ ਜਵੰਦਾ ਜੀ ਦਾ, ਬੜਾ ਭਿਆਨਕ ਐਕਸੀਡੈਂਟ ਹੋਇਆ ਹੈ ਤੇ ਹਜੇ ਵੀ ਉਹ ਆਈਸੀਯੂ ਦੇ ਵਿੱਚ ਹੀ ਬੈਠੇ ਹੋਏ ਆ।
ਹਾਂਜੀ ਹਾਂਜੀ
ਤੇ ਉਹਦੇ ਵੀ ਮੈਂ ਚਾਹਾਂਗਾ ਕਿ ਜਿਵੇਂ ਹੁਣ ਆਪਣਾ ਆਸ਼ਰਮ ਹੈਗਾ, ਆਪਾਂ ਉਹਨਾਂ ਦੀ ਅਰਦਾਸ ਵੀ ਜ਼ਰੂਰ ਆਪਾਂ।
ਹਾਂਜੀ ਬਾਈ ਜੀ, ਹਾਂਜੀ, ਉਹਨਾਂ ਦੀ ਨਾ ਜਿੱਦਣ ਹੀ ਹੋਇਆ ਉਦਣ ਹੀ ਅਰਦਾਸ ਬੇਨਤੀ ਤਾਂ ਮੈਂ ਉੱਥੇ ਸੀ ਤੇ ਮੈਂ ਕਹਿ ਕੇ ਪੁੱਛੋ ਤੋਂ ਭਾਜੀ ਨੂੰ ਕਰਵਾਤੀ, ਮਹਾਰਾਜ ਦੇ ਸਾਰੇ ਹੀ ਸਾਡੇ ਪਰਿਵਾਰ ਵੱਲੋਂ ਕੀਤੀ। ਬਾਕੀ ਸਾਡੇ ਨਾਲ ਉਹ ਬਾਈ ਨੇ ਇੱਕ ਦਿਨ ਸੇਵਾ ਕੀਤੀ ਹੜ੍ਹਾਂ ਦੇ ਵਿੱਚ, ਬੜਾ ਵਧੀਆ ਹਨਾ, ਕੱਲਾ ਹੀ ਆਇਆ, ਕੋਈ ਨਾਲ ਕੋਈ ਤਾਮ ਜਾਮ ਨਹੀਂ, ਤੇ ਬੜਾ ਹੁਣ ਆਇਆ ਕੱਲਾ ਆਣ ਕੇ ਸੇਵਾਵਾਂ ਕਰਕੇ ਚਲ ਗਿਆ।
ਹੂੰ। ਖੁੱਲ੍ਹਾ ਹੀ।
ਤੇ ਇਹ ਵੀ ਦੱਸਿਆ ਬਾਈ ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਂ ਬੈਠਾ।
ਠੀਕ।
ਇਹ ਇਹ ਚੀਜ਼ ਹੀ ਕਹਿ ਜਾਣੀ ਬੜੀ ਵੱਡੀ ਗੱਲ ਆ, ਪਰ ਅੱਜ ਹਨਾ ਬੜਾ ਔਖਾ ਆ ਵੀ ਇਹੀ ਆ ਹੁਣ ਅਰਦਾਸਾਂ ਹੀ ਬਚਾ ਸਕਦੀਆਂ ਭਰਾ।
ਬਹੁਤ ਵੱਡੀ ਗੱਲ ਹੈ, ਬਹੁਤ ਅਰਦਾਸਾਂ ਹੀ ਬਚਾ ਸਕਦੀਆਂ।
ਮੈਂ ਤਾਂ ਕਹਿੰਦਾ ਅਰਦਾਸ ਕਰੋ, ਜਿੰਨੀ ਹੁੰਦੀ ਅਰਦਾਸ ਕਰੋ, ਪਾਠ ਕਰੋ, ਪ੍ਰਮਾਤਮਾ ਆਪੇ ਠੀਕ ਕਰੂਗਾ।
ਤੇ ਜਿਵੇਂ ਹੁਣ ਆਪਾਂ ਸੇਵਾ ਕਰਦੇ ਹਾਂ, ਸੇਵਾ ਕਰਕੇ ਨਿਕਲਦੇ ਸ਼ਾਮ ਨੂੰ ਆਪਾਂ ਆ ਕੇ ਬੈੱਡ ਤੇ ਆਪਣੇ ਆਰਾਮ ਕਰਦੇ ਹਾਂ, ਕਿਸ ਤਰ੍ਹਾਂ ਦਾ ਸਕੂਨ ਮਹਿਸੂਸ ਕਰਦੇ ਹੋ?
ਬਿਲਕੁਲ ਭਾਜੀ, ਹੁਣ ਸਕੂਨ ਤਾਂ ਇਹ ਆਉਂਦਾ ਵੀ ਜਦੋਂ ਕਿਸੇ ਦੀ ਮਦਦ ਕਰਕੇ ਆਉਂਦੇ ਨਾ ਫਿਰ ਤਾਂ ਆਉਂਦਾ, ਪਰ ਹੁਣ ਇਸ ਟਾਈਮ ਵਰਕ ਲੋਡ ਇੰਨਾ ਪਿਆ, ਹੁਣ ਥੋੜੇ ਕੁ ਦਿਨਾਂ ਦਾ ਸਿਸਟਮ ਹਿੱਲਿਆ ਪਿਆ। ਰਾਤ ਦੋ ਤਿੰਨ ਵਜੇ, ਮੈਂ ਤਿੰਨ ਵਜੇ ਤਾਂ ਰਾਤ ਆਇਆ ਤੇ ਹੁਣ ਸਿਸਟਮ ਜਿਹਾ ਹਿੱਲਿਆ ਪਿਆ, ਪਰ ਸਕੂਨ ਬਹੁਤ ਆ ਭਾਜੀ ਜਦੋਂ ਕਿਸੇ ਦੀ ਮਦਦ ਕਰਕੇ ਜਾਓ ਕਰਕੇ ਉਹ ਚੀਜ਼ ਨੂੰ ਬਹੁਤ ਇੱਕ ਅੰਕ ਇਹ ਤਾਂ ਭਾਜੀ ਆਨੰਦ ਹੀ ਵੱਖਰਾ ਹੈ।
ਅੱਛਾ ਜੀ। ਹੂੰ।
ਮੌਕੇ ਦੀ ਮਦਦ ਕਰਕੇ ਜਿਹੜਾ ਤੇ ਲੈਣਾ ਚਾਹੁੰਦਾ ਹੈ ਉਹਨੂੰ ਵੱਖਰਾ ਹੈ, ਪੁੱਛ ਕੇ ਦੇਖੋ। ਬਾਕੀ ਚਲੋ ਹੁਣ ਜਿਹਨੂੰ ਚੀਜ਼ ਹੀ ਨਹੀਂ, ਉਹਨੇ ਕਹਿਣੀ ਹੈ ਵੀ ਨਹੀਂ ਮੈਂ ਉਹ ਉਹਦੀ ਆਪਣੀ ਸੋਚ ਹੈ, ਪਰ ਜੇ ਸਾਨੂੰ ਪੁੱਛ ਕੇ ਦੇਖੋ ਸਾਡੇ ਨਜ਼ਰੀਏ ਨੂੰ ਸਾਨੂੰ ਆਨੰਦ ਵੱਖਰਾ। ਹੁਣੇ ਭਾਜੀ ਮੈਂ ਇੱਕ ਬੰਦਾ ਇੱਕ ਲਵਾਰਸ ਆ, ਉਹਦੀ ਘਰ ਵਾਲੀ ਵੀ ਛੱਡ ਕੇ ਚਲੀ ਗਈ, ਨਸ਼ੇ ਨੁਸ਼ੇ ਕਰਦਾ ਸੀਗਾ ਤੇ ਘਰ ਮਾਂ-ਬਾਪ ਹੈ ਨਹੀਂ ਸਿਰ ਤੇ, ਲੱਤ ਤੇ ਗਾਲਾ ਪੈ ਕੇ ਪੀਕ ਭਰ ਕੇ ਉੱਤੇ ਪਿਆ ਲਵਾਰਸ ਹਾਲਤ ਵਿੱਚ ਇੱਥੇ।
ਅੱਛਾ ਜੀ। ਹੂੰ।
ਹੁਣ ਚੱਕ ਕੇ ਮੈਂ ਐਡਮਿਟ ਕਰਾਇਆ ਹੋਇਆ, ਭੇਜਿਆ।
ਅੱਛਾ ਜੀ।
ਹੁਣ ਉਹ ਦਿਲ ਨੂੰ ਸਕੂਨ ਆ ਵੀ ਠੀਕ ਹੋ ਜਾਣਾ, ਬਚ ਕੇ ਆ ਜਾਣਾ। ਬਸ ਆਹੀ ਇੱਕ ਵੱਖਰਾ ਹੀ ਆ ਆਨੰਦ ਮਿਲਦਾ ਭਾਈ।
ਤਾਂ ਜਿਸ ਤਰ੍ਹਾਂ ਹੜ੍ਹ ਆਉਂਦੇ ਆ, ਇਹਦੀ ਤਕਰੀਬਨ ਤਕਰੀਬਨ ਆਪਾਂ ਨੂੰ ਪਹਿਲਾਂ ਥੋੜੀ ਤਿਆਰੀ ਕਰ ਲੈਂਦੇ ਹੁੰਦੇ ਜਾਂ ਸਾਨੂੰ ਮੌਕੇ ਤੇ ਹੀ ਪਤਾ ਲੱਗਦਾ ਕਿ ਆਹ ਚੀਜ਼ ਆ ਗਈ ਤਾਂ ਆਪਾਂ ਉਸ ਹਿਸਾਬ ਨਾਲ ਕਰ?
ਭਾਜੀ, ਅਸੀਂ ਜਦੋਂ ਕੀਤੀ ਸੀ, ਅਸੀਂ ਮਹੀਨਾ ਡੇਢ ਮਹੀਨਾ ਮੌਕ ਡਰਿਲ ਕਰ ਲਈ ਸੀ ਅਸੀਂ ਪਹਿਲਾਂ। ਅਸੀਂ ਹਰੇਕ ਸਾਲ ਸਾਡੀ ਹੁੰਦੀ ਹੈ। ਸਾਡੇ ਤਿੰਨਾਂ ਇੰਜਣਾਂ 'ਚ ਪ੍ਰੋਬਲਮ ਸੀ, ਉਹ ਵੀ ਸਹੀ ਕਰ ਲਏ। ਸਾਨੂੰ ਇੱਕ ਬੋਟ ਪ੍ਰੈਗਨੈਂਟ ਜਿਹੜੀ ਸਾਡੀਆਂ ਭੈਣਾਂ ਲਈ, ਉਹਨਾਂ ਲਈ ਚਾਹੀਦੀ ਸੀ ਸੀਟਾਂ ਵਾਲੀ, ਅਸੀਂ ਉਹ ਬਣਾ ਲਈ।
ਉਹ ਬਣਾ ਲਈ ਸੀ।
ਬੱਸ ਚਾਹੀਦੀ ਸਾਨੂੰ, ਉਹ ਬਣਾ ਲਈ।
ਉਹ ਵੀ ਬਣਾ ਲਈ।
ਸਾਡੀਆਂ ਤਿਆਰੀਆਂ ਭਾਜੀ, ਅਸੀਂ ਹਰੇਕ ਚੀਜ਼ ਤੋਂ ਕੁਝ ਸਿੱਖਦੇ ਹਾਂ।
ਹੂੰ।
ਪਹਿਲਾਂ ਪੰਜ ਬੋਟਾਂ ਸੀਗੀਆਂ, ਹੁਣ ਸਾਡੇ ਕੋਲ ਨੌ ਆ ਇਸ ਟਾਈਮ।
ਨੌ ਬੋਟਾਂ, ਠੀਕ ਹੈ।
ਅਸੀਂ ਪਿਛਲੇ ਸਾਲਾਂ ਸਾਨੂੰ ਪ੍ਰੋਬਲਮ ਬਹੁਤੀ, ਜੀਪੀਐਸ ਲਾਏ ਸਾਰੀਆਂ ਬੋਟਾਂ।
ਅੱਛਾ ਜੀ।
ਹਾਂਜੀ, ਟਰੈਕਰ ਲਾਏ।
ਟਰੈਕ ਕਰ ਲਾ।
ਹਾਂ, ਵੀ ਰਾਤ ਬਰਾਤੇ ਉਰੇ ਪਰੇ ਟਰੈਕ ਹੋਣਾ ਚਾਹੀਦਾ ਜਦੋਂ ਮੋਬਾਈਲ ਬੰਦ ਹੋਏ। ਹੌਲੀ ਹੌਲੀ ਅਸੀਂ ਚੀਜ਼ਾਂ ਹਰੇਕ ਅੰਗ ਤੇ ਚੀਜ਼ ਸਿੱਖਦੇ ਹਾਂ।
ਠੀਕ।
ਹੁਣ ਸਾਨੂੰ ਵੋਕੀ ਟੋਕੀ ਸਿਸਟਮ ਹੈ, ਕਹਿੰਦਾ ਵੋਕੀ ਟੋਕੀ ਵੱਡਾ ਸੈੱਟ ਲੈਣ ਨੂੰ ਪੈਣਾ, ਉਹ ਸਾਡਾ ਵੱਡਾ ਪ੍ਰੋਜੈਕਟ ਆ, ਉਹ ਲੈਣਾ ਹੁਣ।
ਓਕੇ ਓਕੇ।
ਤੇ ਬਾਕੀ ਪ੍ਰਮਾਤਮਾ ਹੁਣ ਠੀਕ ਆ, ਚਲੋ ਸੇਵਾਵਾਂ ਲੈ ਰਹੇ।
ਬਹੁਤ ਵੱਡੀ ਸੇਵਾ ਸਰ ਤੁਹਾਡੀ, ਬਹੁਤ ਵੱਡੀ।
ਹਾਂਜੀ, ਧੰਨਵਾਦ।
ਸਾਡੇ ਸਾਡੇ ਸਰੋਤਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਤੁਸੀਂ ਸੇਵਾ ਦੇ ਰਿਲੇਟਡ, ਤੇ ਆਪਣਾ ਜੋ ਤੁਹਾਡੀ ਸ਼ਰਧਾ ਜਿਸ ਤਰ੍ਹਾਂ ਵੀ ਜੋ ਤੁਸੀਂ ਕਰਦੇ ਹੋ ਉਹ ਤੇ ਉਹਦੇ ਬਿਹਾਫ ਦੇ ਉੱਪਰ ਹੀ ਸਾਡੇ ਸਰੋਤਿਆਂ ਨੂੰ ਕੋਈ ਸੇਵਾ ਨਾਲ ਜੋੜਨ ਵਾਸਤੇ ਕੋਈ ਸੁਨੇਹਾ ਤੁਸੀਂ ਦੇਣਾ?
ਬਸ ਇਹੀ ਆ ਬਾਈ ਜੀ, ਜਿੰਨੇ ਦੇਖ ਰਹੇ ਆ ਵੀ ਵੀ ਸਾਥ ਜਿਹੜਾ ਆਪਣਿਆਂ ਦਾ ਜ਼ਰੂਰ ਕਿਸੇ ਦੇ ਵੀ ਭੀੜ ਪੈਂਦੀ, ਅੱਜ ਉਹਨਾਂ ਤੇ ਪਈ, ਸਾਡੇ ਤੇ ਵੀ ਪੈ ਸਕਦੀ, ਪਰ ਇੱਕ ਮੁੱਠ ਹੋ ਕੇ ਪੰਜਾਬ ਨੇ ਦਿਖਾ ਵੀ ਦਿੱਤਾ ਵੀ ਅਸੀਂ ਖੜਾ ਹੋਣਾ ਜਾਣਦੇ ਹਾਂ। ਪਰ ਹੁਣ ਵੀ ਅਸਲ 'ਚ ਪਹਿਲਾਂ ਨਹੀਂ, ਹੁਣ ਹੁਣ ਵੀ ਲੋੜ ਬਹੁਤ ਪੈਣੀ। ਕਈਆਂ ਦੀ ਧੀਆਂ ਦੀ ਮੈਰਿਜ ਹੋਣੇ ਵਾਲੀ ਆ, ਕਈਆਂ ਦੇ ਕੁਝ ਜ਼ਮੀਨਾਂ ਹੀ ਗਈਆਂ। ਅਸੀਂ ਉਹਨਾਂ ਦੀ ਬਾਂਹ ਫੜੀਏ, ਇੱਕ ਮੁੱਠ ਹੋ ਕੇ ਆਓ, ਰਲ ਕੇ ਕਰ ਵੀ ਰਹੇ ਆ। ਜਿਹੜੇ ਨਹੀਂ ਆ, ਉਹ ਤੁਸੀਂ ਆਓ ਆਣ ਕੇ ਆਪ ਅੱਖੀਂ ਦੇਖ ਕੇ ਨੂੰ ਪੈਰੀਂ ਕਰੋ। ਇਹ ਤੋਂ ਵੱਧ ਕੇ ਕੁਝ ਨਹੀਂ ਹੈਗੀ। ਮਤਲਬ ਇੱਕ ਚਿੰਨ੍ਹ ਬਣਾ ਕੇ ਆਪਣੇ ਲਾਗੇ ਛਾਗੇ ਕਿਤੇ ਵੀ ਤੁਹਾਨੂੰ ਲੱਗਦਾ ਤੇ ਆਪਣਾ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਸਭ ਤੋਂ ਵੱਡੀ ਸੇਵਾ ਉਹ ਸਾਨੂੰ ਕਰਨੀ ਚਾਹੀਦੀ ਆ। ਸਾਨੂੰ ਆਪਸੀ ਲੜਾਈ ਝਗੜੇ ਛੱਡ ਕੇ, ਇਹ ਗੁਰਦੁਆਰੇ ਇਹਦਾ ਆ, ਗੁਰਦੁਆਰਾ ਉਹਦਾ ਆ, ਇਹ ਛੱਡ ਕੇ ਸਾਨੂੰ ਇੱਕ ਮੁੱਠ ਹੋ ਕੇ ਕਿਸੇ ਦੀ ਮਦਦ ਕਰੋ। ਇੱਕ ਵੱਖਰਾ ਹੀ ਆਨੰਦ ਮਿਲਦਾ ਭਾਜੀ। ਜਦੋਂ ਲੱਗ ਪਏ ਨਾ ਕਰਨ ਤੇ ਫਿਰ ਹੌਲੀ ਹੌਲੀ ਵੱਖਰੀਆਂ ਚੀਜ਼ ਮਿਲਦੀ ਆ, ਉਹਦਾ ਆਨੰਦ ਲੈਣ ਲਈ ਤੇ ਇਹ ਸੇਵਾ ਹੀ ਜ਼ਰੂਰੀ ਆ।
ਦਿਲ ਤੋਂ ਜੁੜਨਾ ਜ਼ਰੂਰੀ ਹੈ, ਸ਼ਰਧਾ ਨਾਲ ਜੁੜਨਾ।
ਹਾਂ, ਦਿਲ ਤੋਂ ਜ਼ਰੂਰੀ, ਛੱਡਦਾ ਨਾ ਜ਼ਰੂਰੀ, ਇਹ ਬੇਨਤੀ ਹੈ।
ਚਲੋ ਸਰ, ਤੁਹਾਡਾ ਸਮੇਂ ਲਿਆ ਆਪਾਂ, ਤੁਹਾਡਾ ਬਹੁਤ ਬਹੁਤ ਜ਼ਿਆਦਾ welcome ਕਰਦੇ ਹਾਂ ਅਸੀਂ ਆਪਣੇ ਚੈਨਲ ਦੇ ਵਿੱਚ।
ਧੰਨਵਾਦ, ਧੰਨਵਾਦ, ਧੰਨਵਾਦ।
ਔਰ ਮਾਲਕ ਅੱਗੇ ਇਹੀ ਅਰਦਾਸ ਹੈ,
ਤੁਸੀਂ ਵੀ ਬਹੁਤ ਸੇਵਾ ਕੀਤੀ, ਦੱਸਦੇ ਰਹੇ ਭਾਜੀ ਦਵਿੰਦਰ, ਤੁਸੀਂ ਆਉਂਦੇ ਰਹੇ ਅਬਦੁੱਲਾਪੁਰ, ਚਲੋ ਆਪਾਂ ਤਾਂ ਉਧਰ ਹੀ ਨੇ, ਤੇ ਤੁਹਾਡਾ ਵੀ ਬੜਾ ਧੰਨਵਾਦ ਭਾਜੀ ਸਾਰਿਆਂ ਦਾ ਹੀ ਭਾਜੀ।
ਸਰ ਮਾਲਕ ਅੱਗੇ ਇਹੀ ਅਰਦਾਸ ਆ ਕਿ ਤੁਹਾਡੇ ਵਰਗੇ ਇਨਸਾਨਾਂ ਦੀ ਉਮਰ ਲੰਬੀ ਕਰੇ ਤਾਂ ਕਿ ਤੁਸੀਂ ਬਹੁਤ ਸਾਰੇ ਲੋਕਾਂ ਦਾ ਸਹਾਰਾ ਹੋ ਔਰ ਉਹ ਸਹਾਰਾ ਹਮੇਸ਼ਾ ਬਣਿਆ ਰਹੇ।
ਹਾਂਜੀ, ਨਹੀਂ ਨਹੀਂ।